ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਮੇਰੇ ਤਾਂ ਜੀ ਦੇਖੋ, ਮੈਂ ਤੁਹਾਨੂੰ ਦਿਲੋਂ ਗੱਲ ਕਹਿੰਦੀ, ਖੁਸ਼ੀ ਸਾਂਭੀ ਨਹੀਂ ਜਾ ਰਹੀ, ਕਿਉਂਕਿ ਬਾਹਰ ਮੇਰਾ ਆ ਗਿਆ ਜੀ ਦਿਓਰ। ਦਿਓਰ ਲਿਆ ਨਵੀਂ ਗੱਡੀ, ਤੁਸੀਂ ਦੇਖਿਓ ਸੀਗੀ ਜਦ ਸਰਦਾਰ ਜੀ ਤੇ ਸਾਰੇ ਜਣੇ ਏਜੰਸੀ ਦੇ ਵਿੱਚ ਗਏ ਸੀਗੀ, ਕੇਕ ਕਟਿੰਗ ਕੀਤਾ ਸੀਗਾ, ਕਿੰਨੀ ਮਹਿਫਿਲ ਲੱਗੀ ਸੀਗੀ। ਬਾਅਦ ਚੋਂ ਇਹ ਨੱਚੇ ਟੱਪੇ ਵੀ, ਇਹਨਾਂ ਨੇ ਵੀਡੀਓ ਬਣਾਈ ਨਹੀਂ, ਹੁਣ ਕਿਆ ਕਰੀਏ, ਜਾਣ ਕੇ ਨਹੀਂ ਬਣਾਉਂਦੇ ਹੈਗੇ ਇਹ। ਪਹਿਲਾਂ ਬੁਲਾਇਓ ਜੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ,
ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ।
ਓਕੇ ਜੀ।
ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ ਜੀ, ਤੰਦਰੁਸਤੀ ਬਖਸ਼ੇ, ਸਾਰਿਆਂ ਦੇ ਕੰਮਾਂ ਕਾਰਾਂ 'ਚ ਕਰੇ ਵਾਧਾ ਜੀ।
ਹੂੰ
ਤੇ ਲਓ ਜੀ, ਤੁਹਾਨੂੰ ਹੁਣ ਪਤਾ ਹੀ ਆ ਵੀ ਯਾਰ ਮੇਰਾ ਲਿਆਇਆ ਜੀ ਗੱਡੀ।
ਟੈਂ ਟੈਂ ਕਿਹੜੀ ਗੱਡੀ ਲੈ ਕੇ ਆਂਦੀ ਆ?
ਗੱਡੀ ਲਿਆਂਦੀ ਬਲੀਨੋ।
ਬਲੀਨੋ।
ਬਲੀਨੋ, ਹਾਂ, ਬਲੀਨੋ ਗੱਡੀ ਲਿਆਂਦੀ ਹੈ।
ਕਿੰਨੇ ਕੁ ਤੱਕ ਦੀ ਪੈ ਗਈ?
ਭੈਣ ਦਾ ਫੋਨ ਆ ਗਿਆ।
ਕੋਈ ਨਹੀਂ, ਪਹਿਲਾਂ ਤੁਸੀਂ ਦੱਸੋ ਵੀ ਕਿੰਨੇ ਕੁ ਤੱਕ ਦੀ ਲਿਆਂਦੀ,
ਉਹ ਗੱਡੀ ਇੱਕ ਮਿੰਟ, ਭੈਣ ਦਾ ਚੱਕ ਲਈਏ ਫੋਨ, ਕੱਟ ਜਾਣਾ।
ਐਸਟੀਮੇਟ ਵੀ। ਬਾਅਦ ਚੋਂ ਚੱਕ ਉਹਨਾਂ ਨੂੰ ਚੱਕ ਕੇ ਕਹਿ ਦੋ ਵੀ ਅਸੀਂ ਮਾੜੇ ਬਲੌਗ ਬਣਾਉਣ ਲੱਗੇ ਹੋਏ ਆ।
ਇੱਕ ਮਿੰਟ ਫੇ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਦੀਦੀ। ਦੀਦੀ ਬਸ ਤੁਸੀਂ ਮੈਨੂੰ ਦੋ ਮਿੰਟ ਦੇ ਦਿਓ ਜੀ, ਵੀਡੀਓ ਚੱਲ ਰਹੀ, ਵੀਡੀਓ ਚੱਲਦੀ ਵਿੱਚ ਮੈਂ ਤੁਹਾਡਾ ਫੋਨ ਚੱਕਿਆ।
ਯੂ ਐਸ ਏ ਤੋਂ ਫੋਨ ਆਇਆ ਜੀ।
ਪਤਾ ਕੀ ਗੱਲ ਹੈ ਜੀ, ਮੈਂ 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 ਤੁਹਾਨੂੰ ਸਗੋਂ ਪਹਿਲਾਂ ਕਰਨ ਲੱਗਿਆ ਤਾ ਫੋਨ।
ਕਾ WhatsApp ਤੇ ਮੈਸੇਜ ਕਰ ਦਿਓ, WhatsApp ਕਾਲ ਕਰ ਲਾਂਗੇ।
ਇੱਕ ਹਾਂਜੀ, ਉਹੀ ਇੱਕ ਮਿੰਟ, ਮੈਂ ਉਹੀ ਲੱਗਿਆ ਕਹਿਣ, WhatsApp 'ਤੇ ਤੁਸੀਂ ਮਾੜਾ ਜਿਹਾ ਨਾ ਮੈਸੇਜ ਕਰ ਦਿਓ। ਇੱਧਰੋਂ ਆਹ ਫੋਨ ਡਾਇਰੈਕਟ ਤੁਸੀਂ ਕਾਲ ਕੀਤੀ ਵੀ ਮੇਰੇ ਵੱਲੋਂ ਲੱਗਿਆ ਨਹੀਂ ਫੋਨ, ਅਤੇ WhatsApp 'ਤੇ ਤੁਸੀਂ ਮੈਸੇਜ ਕਰ ਦਿਓ, ਮੈਂ ਤੁਹਾਨੂੰ ਹਾਂਜੀ ਜਦੋਂ ਅਸੀਂ ਫ੍ਰੀ ਹੋ ਗਏ ਨਾ ਵੀਡੀਓ 'ਚੋਂ ਫਿਰ ਮੈਂ ਕਰਾ ਦਿੰਦਾ ਜੀ ਜੈਸਮੀਨ ਗੱਲ ਗੱਲ। WhatsApp 'ਤੇ ਮੈਸੇਜ ਕਰ ਦਿਓ ਜੀ ਇਸ ਇਸੇ ਨੰਬਰ 'ਤੇ। ਹਾਂਜੀ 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 ਹਾਂਜੀ, ਸੌਰੀ ਜੀ।
ਸੌਰੀ ਜੀ, ਸੌਰੀ ਸੌਰੀ।
ਹਾਂਜੀ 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 ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ, ਓਕੇ ਓਕੇ ਜੀ।
ਚਲੋ ਚਲੋ, ਕੋਈ ਨਹੀਂ। ਹਾਂਜੀ, ਹੁਣ ਬੋਲੋ ਕਿੰਨੇ ਦੀ ਆਈ ਆ?
ਸੌਰੀ ਜੀ, ਭੈਣ ਇਹ ਸਾਡੀ ਵਿਚਾਰੀ ਕਈ ਦਿਨਾਂ ਤੋਂ ਕਾਲ ਕਰ ਰਹੇ ਆ ਇਹ।
ਹੂੰ
ਮੈਂ ਹੁੰਦਾ ਜੀ ਬਾਹਰ, ਜੈਸਮੀਨ ਕਾ ਗੱਲ ਕਰਾ ਨਹੀਂ ਹੁੰਦੀ ਇੱਧਰੋਂ, ਫਿਰ ਮੈਂ ਕਾਲ ਮੈਂ ਕਈ ਵਾਰ ਸੋਚਿਆ ਵੀ ਚਲੋ ਘਰਾਂ ਜਾ ਕੇ ਮੈਂ ਇੱਧਰੋਂ ਕਾਲ ਉਹ ਪਰ ਡਾਇਰੈਕਟ, ਹਾਂ ਡਾਇਰੈਕਟ ਕਾਲ ਕਰਦੇ, ਉਹਦੇ ਕਰਕੇ ਇੱਧਰੋਂ ਹੁੰਦੀ ਨਹੀਂ ਕਾਲ, ਤਾਂ ਕਰਕੇ ਹੁਣ ਚੱਲੀ ਚਲੋ WhatsApp 'ਤੇ ਕਰ ਲੂਗੇ ਹੁਣ ਉਹ ਕੈਮਰਾ ਉੱਪਰ ਚੱਕ।
ਹੁਣ ਹੀ ਨਹੀਂ ਨਾ ਇੰਟਰਨੈਸ਼ਨਲ ਆ ਉਹ ਤਾਂ ਭਾਈ WhatsApp ਤੇ ਕਰ ਲਿਆ ਕਰੋ। ਹਾਂ, ਪਹਿਲਾਂ ਤੁਸੀਂ ਦੱਸ ਦਿਓ ਮੈਨੂੰ ਕਿੰਨੇ ਦੀ ਆ ਗਈ।
ਅਤੇ ਗੱਡੀ ਪਰ ਲੱਗ ਗਿਆ ਬਾਈ ਤਕਰੀਬਨ ਉਹ ਪਏ ਜਾਣੀ ਔਨ ਰੋਡ ਮੇਰੇ ਖਿਆਲ ਨਾਲ, ਹੁਣ ਜਿੱਦਾਂ ਅਲਾਏ ਲੋਏ ਵੀ ਪਵਾਉਣ ਪਵਾਉਣੇ ਆ, ਹਾਂ ਜਾਣੀ ਨੌ ਨੂੰ ਤੱਕ ਤਾਂ ਸਮਝ ਲਓ ਨੌ, ਹਾਂ ਨੌ ਸਾਢੇ ਨੌ, ਬਾਕੀ ਮੈਨੂੰ ਪੱਕਾ ਨਹੀਂ ਪਤਾ ਵੀ ਇੰਨੇ ਕੁ ਦੀ ਤਾਂ ਪਏ।
ਸਭ ਕੁਛ ਨਵਾਂ ਚੀਜ਼ਾਂ ਪਈਆਂ ਵਿੱਚ। ਹਾਂ, ਨੌ ਲੱਖ ਦੀ। ਵਾਹਿਗੁਰੂ, ਐਸਟੀਮੇਟ ਲਗਾ ਰਹੇ ਆਪਾਂ।
ਹਾਂ ਜਿੱਥੇ ਤੱਕ ਮੈਨੂੰ ਆਈਡੀਆ ਜਾਏ, ਸ਼ਾਇਦ ਵੱਧ ਵੀ ਪੈ ਜਾਵੇ ਭਾਈ, ਉਹ ਪੱਕਾ ਨਹੀਂ ਪਤਾ।
ਫਿਰ ਹੁਣ ਮੇਰੀ ਗੱਲ ਸੁਣੋ, ਬਾਹਰ ਦੀਦੀ ਉਹਨੇ ਵੀ ਆਏ ਵੀ, ਭਾਜੀ ਉਹਨੇ ਵੀ ਆਏ ਵੇ ਆ, ਠੀਕ ਹੈ?
ਹਾਂ
ਉਹਨਾਂ ਨੇ ਵੀ ਕਹਿਤਾ ਵੀ ਆਪਣੇ ਵੀਰਾ ਗੱਡੀ ਲੈ ਕੇ ਆਊਗਾ, ਤੇਲ ਚੋਣੇ। ਹੁਣ ਮੈਨੂੰ ਕੱਦੇ ਆਵਾਜ਼ਾਂ ਮਾਰਦੇ ਵੀ ਆ ਜਾਓ, ਆਪਾਂ ਚੰਗੇ ਲੱਗਦੇ ਆ ਵੀਡੀਓ ਸ਼ੁਰੂ ਕਰ।
ਅੰਦਰ ਖੜ ਕੇ।
ਨਹੀਂ, ਵੀਡੀਓ ਸ਼ੁਰੂ ਤਾਂ ਚੱਲ ਫੇ ਆਪਾਂ ਬਾਹਰ ਜਾ ਕੇ।
ਮੈਂ ਮੈਂ ਮੰਨ ਗਈ ਤੁਹਾਡੀ ਗੱਲ ਵੀ ਆਪਾਂ ਆ ਵੀ ਆਪਣੀ ਫੈਮਿਲੀ ਬੈਠੀ ਹੈ, ਹਨਾ, ਆ ਵੀ ਫੈਮਿਲੀ
ਨਹੀਂ ਬਿਲਕੁਲ ਹਾਂ, ਉਧਰ ਤਾਂ ਪੰਜ ਚਾਰ ਜਾਣੇ ਆ, ਇੱਧਰ ਹਜ਼ਾਰਾਂ 'ਚ ਬੈਠੇ ਆ ਨਾ।
ਲੱਖਾਂ 'ਚ,
ਹਾਂ ਹਾਂ ਹਾਂ, ਇਹ ਮਤਲਬ ਇਹ ਗੱਲ ਆ ਵੀ ਸਾਡੇ ਵਾਸਤੇ ਤਾਂ ਸਾਰੇ ਹੀ ਸਾਡੀ ਫੈਮਿਲੀ ਭਾਈ ਇੱਕ ਬਰਾਬਰ ਆ, ਹਨਾ ਜੀ।
ਠੀਕ ਆ। ਹੂੰ, ਜਿਹੜੇ ਸਾਨੂੰ ਪਿਆਰ ਕਰਦੇ ਆ, ਸਾਨੂੰ ਫੋਨ ਕਰਦੇ ਆ।
ਹਾਂ ਬਿਲਕੁਲ।
ਤੇ ਹੁਣ ਸਰਦਾਰ ਜੀ ਬਹੁਤ ਜ਼ਿਆਦਾ ਟਾਈਮ ਵੇਸਟ ਕਰ ਰਹੇ ਆ, ਚਲੋ ਤੁਸੀਂ ਪਹਿਲਾਂ ਫਟਾਫਟ ਮੈਂ ਤੇਲ ਪਾਵਾਂ।
ਤੇ ਹੁਣ ਤੇਲ ਤੂਲ ਚੱਕ ਲੈ ਭਾਈ।
ਜੋ
ਹੈਂ
ਮੇਰੀ ਗੱਲ ਸੁਣੋ, ਸ਼ਗਨ ਵੀ ਦੇਣਾ ਮਾੜਾ ਜਿਹਾ ਵੀਰੇ ਨੂੰ, ਤੁਸੀਂ ਮੰਮੀ ਤੇ ਫੜਵਾ ਦਿੰਦੇ ਆ, ਮੰਮੀ ਦੇ ਦੂੰਗੀ, ਮੰਮਾ ਬੜੇ ਆ ਨਾ ਮੇਰੇ ਤੇ ਤਾਂ ਫਿਰ ਮੈਂ ਫੇਰ ਵੀ ਛੋਟੀ ਆ, ਮੇਰਾ ਤਾਂ ਦਿਓਰ ਆ ਵੈਸੇ।
ਹਾਂ, ਸ਼ਗਨ ਦੇ, ਸ਼ਗਨ ਜ਼ਰੂਰੀ ਹੈ, ਦੇ ਦੂੰਗੇ ਚੱਲ ਗਿਆਰਾਂ ਕੁ ਰੁਪਏ, ਗਿਆਰਾਂ ਗਿਆਰਾਂ ਕੁ ਰੁਪਏ ਦੇ ਦਾਂਗੇ।
ਹਾਂ ਦੇਣਾ ਹੈਗਾ ਤੇ ਉਹ ਤੇ ਲੈ ਵੀ ਲੈਣਾ ਆਪਾਂ ਨੇ, ਟੈਨਸ਼ਨ ਨਾ ਲਓ। ਦੇਖੋ ਤੇਲ ਮੈਂ ਚੋਣਾ, ਮੈਂ ਕਿਹੜਾ ਲਿਆਓ ਤੇਲ ਚਵਾਈਏ ਐਦਾਂ ਥੋੜਾ ਜਿਹਾ ਸਮਝੀਦਾ ਹੁੰਦਾ ਹੈ।
ਹਾਂ ਓ ਬਾਈ ਆਹ ਦੇਖ ਲਓ ਜੀ, ਪਹਿਲੇ ਹੀ ਸਕੀਮ ਲਾਈ ਵੀ ਆ ਵੀ
ਮੈਂ ਤਾਂ ਬਈ ਪਹਿਲਾਂ ਹੀ ਲਾ ਕੇ ਬੈਠੀ ਆ, ਮੈਨੂੰ ਗੋਡੇ ਗੋਡੇ ਚ ਆ ਮੇਰੇ ਦਿਓਰ ਨੇ ਨਵੀਂ ਗੱਡੀ ਲਿਆਂਦੀ, ਮੇਰੇ ਤਾਂ ਜੀ ਕਰਦਾ ਮੈਂ ਤਾਂ ਗਿੱਧਾ ਪਾ ਪਾ ਕੇ ਨੱਚਾਂ। ਆ ਜਾਓ ਫਟਾਫਟ
ਪਹਿਲੇ ਪਹਿਲੇ ਹੀ ਸਕੀਮ ਲੱਗੀ ਵੀ ਆ ਵੀ ਭਾਈ ਸ਼ਗਨ ਇੱਕ ਹੱਥ ਤੇ ਫੜਾਉਣਾ, ਦੂਏ ਹੱਥ ਤੇ ਲੈ ਲੈਣਾ ਅਗਲੇ ਤੇ।
ਲੈ ਲੈ ਲੈਣਾ, ਹੋਰ ਕਿਆ। ਆ ਜਾਓ ਤੁਸੀਂ, ਆ ਜਾਓ।
ਚਲੋ ਜੀ ਫਿਰ ਬਾਹਰ ਲੈ ਕੇ ਚੱਲਦੇ ਆ ਤੁਹਾਨੂੰ।
ਇੱਧਰ ਮੰਮੀ ਦੇ ਟੌਰ ਵੀ ਦੇਖੋ, ਮੁੰਡਾ ਗੱਡੀ ਲੈ ਕੇ ਆਇਆ, ਮੰਮੀ ਕਰਕੇ।
ਇੱਧਰ ਮਾਤਾ ਜੀ ਵੀ ਸਾਡੇ ਰੈਡੀ ਹੋਏ ਵੇ ਭਾਈ।
ਹੋਰ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਹਾਂ ਮਾਤਾ ਜੀ।
ਹੋਰ ਮੇਰਾ ਪੁੱਤ ਆਇਆ ਗੱਡੀ ਲੈ ਕੇ, ਮੈਂ ਚਾਅ ਮੈਨੂੰ ਹੈ ਨਹੀਂ, ਮੈਨੂੰ
ਮੈਂ ਕਿਹਾ ਵੀ ਦੇਖੋ
ਹਾਂ ਨਾ ਨਾ ਬਿਲਕੁਲ।
ਚਾਅ ਪੂਰਾ ਆਇਆ, ਮੈਂ ਚੱਲੀ ਤਾਂ ਹੀ ਬਾਹਰ ਨੂੰ।
ਹਾਂ
ਤੇਲ ਚੋਣਾ ਤਾਂ ਮੈਂ ਸ਼ਗਨ ਲੈਣਾ ਵੀ ਮੈਂ ਤੇਲ ਚੋਇਆ, ਗੱਡੀ ਅੰਦਰ ਵੜਨੀ ਹੈ ਤਾਂ ਤੁਸੀਂ ਉਹਨੂੰ ਸ਼ਗਨ ਦੇਣਾ, ਠੀਕ ਹੈ ਨਾ?
ਹਾਂ ਹਾਂ, ਮੈਂ ਸ਼ਗਨ ਦੇਣਾ ਭਾਈ।
ਵੀ ਭਾਈ ਮੇਰਾ ਬਈ ਮੁੰਡਾ ਗੱਡੀ ਲੈ ਕੇ ਆਇਆ ਘਰ 'ਚ ਪਹਿਲੀ ਵਾਰ,
ਹਾਂ, ਹੋਰ ਹੋਰ ਹੋਰ
ਹਾਂ।
ਮੈਂ ਹੁਣ ਇਹ ਕਹਿੰਦੇ ਇੱਕ ਹੱਥ ਤੇ ਲੈਣਾ ਇੱਕ ਹੱਥ ਤੇ ਦੇਣਾ, ਮੈਂ ਕਿਹਾ ਦੋਹੇ ਕੰਮ ਕਰਨੇ ਆ।
ਹਾਂ,
ਇੱਧਰ ਸਾਰੇ ਬੱਚੇ ਨੂੰ ਮਿਲੋ ਪਹਿਲਾਂ।
ਉਹ ਲੱਡੂ ਆ ਗਿਆ ਸਾਡਾ, ਬੁਲਾਓ ਜੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਲੈ ਐ ਕਰ ਦਿੰਦੀ ਆ।
ਇਹ ਪਹਿਲੇ ਹੀ ਹੱਥ ਜੋੜ ਲੈਂਦੀ ਆ ਜੀ ਕੈਮਰੇ ਨੂੰ ਦੇਖ ਕੇ ਨੂਰੂ ਸਾਡੀ।
ਬੁਲਾਓ ਚਾਚੀ, ਪਾਪਾ ਵੀ ਕਰ ਦੋ, ਪਾਪਾ ਵੀ ਕਰ ਦੋ।
ਆਏ ਹਾਏ
ਆਏ ਹਾਏ ਆਏ ਹਾਏ, ਮੇਰਾ ਸੋਹਣਾ ਪੁੱਤ। ਚਲੋ ਜੀ, ਚਲੋ
ਲੱਡੂ ਲੱਡੂ ਸਾਡਾ।
ਮੈਂ ਤੇਲ ਪਤਾ ਨਹੀਂ ਪਾਉਂਦੀ।
ਚਲੋ ਭਾਈ ਫਿਰ ਤੇਲ ਤੂਲ ਆ ਗਿਆ।
ਆ ਪਿਆ।
ਅਮਨ ਦਾ ਫੋਨ ਆ ਗਿਆ।
ਆ ਗਏ ਆ ਜੀ ਅਮਨ ਵੀਰਾ, ਦੇਖੋ ਪੈਸੇ ਲੈਣ ਦਾ, ਸ਼ਗਨ ਲੈਣ ਦਾ ਇੰਤਜ਼ਾਮ।
ਅ ਮੇਰੇ ਵਾਲਾ।
ਚੱਲ ਆ ਜਾ ਬੱਬੂ, ਆ ਜਾ ਆ ਜਾ
ਹਾਂ ਆਹ ਚੀਜ਼ ਆ ਬਾਈ। ਚਲੋ ਜੀ ਫਿਰ ਚੱਲਦੇ ਆ ਬਾਹਰ। ਮੈਨੂੰ ਲੱਗਦਾ ਆ ਗਿਆ ਯਾਰ ਮੇਰਾ ਬਾਹਰ ਖੜਾ।
ਆ ਜਾ ਆ ਜਾ।
ਚਾਚੂ ਆ ਗਿਆ ਬਾਹਰ।
ਇੱਧਰ ਤਿੰਨ ਚਾਰ ਦੀਦੀਆਂ ਵੀ ਬੈਠੀਆਂ।
ਇੱਧਰ ਸਾਡੇ ਰਿਸ਼ਤੇਦਾਰ ਵੀ ਆਏ ਵੇ ਆ ਜੀ ਅੱਜ ਸਾਰੇ।
ਚਾਚੂ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਬੁਲਾਓ ਜੀ। ਸੱਸ
ਹੂੰ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਸਾਡੀ ਜੇਠੀ ਭੈਣ ਆ ਜੀ, ਜਿੱਦਾਂ ਸਾਰੇ ਜਾਣਦੇ ਹੀ ਆ।
ਅੱਛਾ, ਹਾਂਜੀ।
ਹੈ ਜੀ, ਲੱਗਦੀ ਉਦਾਂ ਛੋਟੀ ਆ ਸਾਤੇ।
ਲੱਗਦੀ ਛੋਟੀ ਹੈ।
ਇਹ ਸਾਡੀ ਗਬਲੀ ਭੈਣ ਆ ਭਾਈ। ਹੈ ਜੀ, ਛੋਟੀ ਭੈਣ ਸਾਡੀ ਹੈਗੀ ਆ ਬਰਿਆਲੀ ਪਿੰਡ।
ਹਾਂ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਭਾਬੀ ਜੀ,
ਇਹਨਾਂ ਬਾਰੇ ਵੀ ਦੱਸ ਦਿਓ।
ਇਹ ਸਾਡੀ ਭਾਬੀ ਆ।
ਭਰਜਾਈ ਆ ਹੈ।
ਸਤਿ ਸ੍ਰੀ ਅਕਾਲ ਜੀ। ਇਹ ਸਾਡੇ ਜੇਠੇ ਪ੍ਰਾਹੁਣਾ ਜੀ ਆ ਜੀ।
ਹੂੰ
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਇਹ ਸਾਡੇ ਗਵਲੇ ਪ੍ਰਾਹੁਣਾ ਜੀ ਆ ਜੀ। ਅੱਜ ਦੁਬਾਰਾ ਇੰਟਰੋਡਕਸ਼ਨ ਕਰਾਈਏ ਸਾਰਿਆਂ ਦੀ।
ਦੀਦੀ ਆ। ਹੂੰ, ਚਲੋ ਫਿਰ ਚੱਲੀਏ।
ਤੇ ਚੱਲੀਏ ਕਿੱਥੇ ਬਾਹਰ ਖੜਾ ਅਮਨ।
ਹੋਰ ਕੀ ਆ ਜੀ।
ਲਓ ਜੀ ਫਿਰ ਦੇਖਦੇ ਆ ਹੁਣ ਉਹ ਮੁੰਡੇ ਨੂੰ ਵਿਚਾਰੇ ਨੂੰ ਖੜਾਇਆ ਵਾ। ਅੱਲੇ ਉਹ ਬੰਦਾ ਸਾਡਾ ਗੱਡੀ 'ਚ ਖੜਾਇਆ ਵਾ, ਹੈ ਉਹਨੂੰ ਅੰਦਰ ਤਾਂ ਬੁਲਾਓ।
ਵਾਹ ਜੀ ਵਾਹ, ਵਾਹ ਜੀ ਵਾਹ,
ਆ ਆ ਦੇਖ ਲਾ ਤੇਲ ਚੋ ਹੋਣਾ ਅੱਛਾ ਕਰ ਕੱਢ ਲਾ ਨੋਟ।
ਗਿਆਰਾਂ ਸੌ ਲੱਗਣਾ।
ਆਇਓ ਆਇਓ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨਾ ਸ਼ਗਨ ਦਊਂਗਾ, ਕਿੰਨਾ ਸ਼ਗਨ ਦਊਂਗਾ?
ਹਾਂਜੀ ਬਾਬਾ ਜੀ, ਬੁਲਾਓ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਹੀ ਹੁੱਕੇ ਪੱਕੇ ਗੱਲ ਕਰ ਲਈਏ।
ਸਤਿ ਸ੍ਰੀ ਅਕਾਲ ਤਾਂ ਬੁਲਾਉਣ ਦੇ ਪਹਿਲਾਂ ਸਤਿ ਸ੍ਰੀ ਅਕਾਲ।
ਬੁਲਾਓ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮਹਾਰਾਜ, ਹੁਣ ਹੁਣ ਦੱਸੋ।
ਹੁਣ ਦੱਸ ਮੈਂ ਤੇਲ ਚਾਉਣਾ, ਕਿੰਨਾ ਸ਼ਗਨ ਦਊਂਗਾ? ਸੁੱਕਾ ਪੁੱਕਾ ਕਰ ਲੈਂਦੀ ਪਹਿਲਾਂ ਹੀ।
ਸ਼ਗਨ ਚਲੋ ਘਰ ਦੀ ਗੱਲ ਹੈ, ਕਿੰਨੇ ਕੁ ਜਾਇਜ਼ ਜਾਇਜ਼ ਕਰ ਲਿਓ।
ਹਾਂ ਹਾਂ, ਦੱਸ ਦੇ ਤੂੰ, ਜਿੰਨਾ ਤੈਂ ਕਹਤਾ ਉਹਨੇ ਲੈ ਲਓ।
ਤੁਸੀਂ ਦੱਸ ਦਿਓ ਜਾਇਜ਼।
ਨਹੀਂ, ਜਿੰਨਾ ਤੈਂ ਬਹੁਤ ਆ।
ਗਿਆਰਾਂ ਕੁ ਰੁਪਏ ਦੇ ਦੇ ਯਾਰ।
ਹੈਂ?
ਆਏਂ ਕਰੀ, ਤੂੰ ਮੇਰੀ ਗੱਲ ਸੁਣ, ਮੈਨੂੰ ਤੂੰ ਗਿਣ ਕੇ ਦੇ ਦੀ ਪੰਜਾਹ ਰੁਪਏ, ਮੈਂ ਨਾ ਕੁਲਚਾ ਖਾਣਾ ਵਾ।
ਹੂੰ। ਹੂੰ। ਕੁਲਚਾ ਬਸ ਫਿਰ ਇਹਨੂੰ ਦੱਸਣ ਤੇ ਮੈਂ ਲੈ ਹੀ ਜਾਂਦਾ ਰੋਪੜੋਂ।
ਬਸ।
ਕੁਲਚਾ ਹੀ ਲਿਆਣਾ ਦਾ।
ਨਹੀਂ ਨਹੀਂ, ਆਪ ਜਿਹੜੀ ਉੱਥੇ ਵੀਡੀਓ ਵੀ ਤਾਂ ਬਣਾਉਣੀ ਆ ਖੜ ਕੇ, ਗੱਲ ਨਹੀਂ ਸਮਝ ਆਉਂਦੀ ਤੁਹਾਨੂੰ।
ਲੈ
ਆ ਫੈਮਿਲੀ ਆ ਵੀ ਤਾਂ ਬੈਠੀ, ਉਹਨਾਂ ਦਾ ਵੀ ਤਾਂ ਦਿਲ ਕਰਦਾ ਹੋਊਗਾ।
ਫਿਰ ਇਹਨਾਂ ਨੇ ਕਹਿਣਾ ਕੱਲੇ ਕੱਲੇ ਪੰਜਾਹ ਦਾ ਕੁਲਚੇ ਦੋ ਮਸੀਆਂ।
ਪਹਿਲਾਂ ਆਪ ਖਾ ਕੇ ਦੱਸਦੀ ਉਹਨਾਂ ਨੂੰ ਟੇਸਟ ਕਰਕੇ, ਮੈਨੂੰ ਇੱਕ ਜਗ੍ਹਾ ਦਾ ਪਤਾ ਲੱਗਿਆ,
ਹੂੰ।
ਹਾਂ
ਫਿਰ ਉਹਨਾਂ ਨੂੰ ਦੱਸਾਂਗੇ ਵੀ ਇਹੋ ਜਿਹਾ ਸਵਾਦ ਉਹਨਾਂ ਦਾ, ਫਿਰ ਤਾਂ ਹੀ ਆਪਾਂ ਬੁਲਾਉਂਗੇ ਉਹਨਾਂ ਨੂੰ ਵੀ ਹੁਣ ਸਵਾਦ ਆ।
ਉਹ ਤਾਂ ਹੈ ਹੀ ਆ ਫਿਰ।
ਹਾਂ,
ਫਿਰ ਹੁਣ ਤੂੰ ਮਾੜੀ ਜਿਹੀ ਤੇ- ਜੇਬ ਤਿਆਰ ਰੱਖ, ਮੈਂ ਤੇਲ ਚੋਵਾਂ।
ਲੈ ਕੋਈ ਗੱਲ ਨਹੀਂ।
ਹੁਣ ਦਿਲ ਨੂੰ ਪਹਿਲਾਂ ਹੀ ਆਇਆ ਆਇਆ ਕਰਦਾ।
ਉਹ ਨਹੀਂ, ਮੈਂ ਤਾਂ ਪੈਸੇ ਕੱਢਣ ਲੱਗਿਆ ਤਾਂ।
ਇੱਕ ਰੁਪਈਆ ਖੁੱਲਾ ਹੈਗਾ, ਇੱਕ ਰੁਪਈਆ ਖੁੱਲਾ ਹੈਗਾ।
ਹਾਂ, ਇੱਕ ਰੁਪਈਆ ਤਾਂ ਹੈਗਾ।
ਹਾਂ, ਗੈਲ ਦਸ ਰੁਪਈਏ ਰੱਖ ਲਾ।
ਗਿਆਰਾਂ ਰੁਪਏ ਦੇ
ਹਾਂ, ਐ ਏਦਾਂ ਦੇ।
ਆਏਂ ਕਰੂੰਗੀ, ਮੇਰੀ ਗੱਲ ਸੁਣ, ਗਿਆਰਾਂ ਰੁਪਏ ਦੇ ਦੀ, ਸੱਚੀ ਕਹਿਣੀ ਆ, ਮੈਂ ਆਪਣੀ ਗੱਡੀ ਪਰ ਤੇ ਬਾਹਰ ਲੂੰਗੀ, ਦਾਊ ਸਾਹਿਬ ਚੜਾਇਆ ਆਉਂਗੀ ਵੀ ਬਾਬਾ ਜੀ ਇੱਕ ਹੋਰ ਗੱਡੀ ਦਵਾ ਦਿਓ ਵਧੀਆ ਜੀ।
ਹੂੰ। ਹੂੰ। ਫਿਰ ਤਾਂ ਠੀਕ ਹੈ।
ਠੀਕ ਹੈ ਨੀ? ਵਧੀਆ ਗੱਲ ਹੈ ਨਾ?
ਹਾਂ, ਇਹ ਤਾਂ
ਫਿਰ ਤਾਂ ਸੌਖਾ ਹੀ ਸਰ ਗਿਆ ਆਪਣਾ।
ਇਹ ਇਹ
ਦੇਖ ਲੈ, ਮੈਂ ਇੱਕ ਦਿਨ ਅਰਦਾਸ ਕਰੀ, ਦੂਸਰੇ ਦਿਨ ਤੇਰਾ ਕੰਮ ਬਣਨਾ ਸ਼ੁਰੂ ਹੋ ਗਿਆ ਤਾਂ ਦੇਖ ਲਓ।
ਲੈ ਉਹ ਤਾਂ ਹੈ ਹੀ ਆ ਫਿਰ।
ਵੀਡੀਓ 'ਚ ਨਾ ਕਹਿ ਕਿਤੇ ਇੱਥੇ ਨਾ ਲੋਕ ਆਉਣ ਲੱਗ ਜਾਣ ਵੀ ਅਰਦਾਸੇ ਕਰ ਦੋ ਜੀ।
ਨਹੀਂ, ਉਹ ਤਾਂ ਸੈਲਫ ਸੈਲਫ ਅਰਦਾਸ ਕਰੀ ਤੀ ਵੀ ਵੀਰ ਜੀ ਦਾ ਕੰਮ ਬਣ ਜਾਵੇ ਜਿਹੜਾ ਰੁਕਿਆ ਵਾ।
ਕਿਤੇ ਕਿਤੇ ਲੋਕ ਕਹਿਣ ਵੀ ਅਰਦਾਸੇ ਕਰ ਦੋ ਜੀ ਸਾਡੀ ਵੀ, ਵੀ ਤੁਹਾਡੀ ਤਾਂ ਅਰਦਾਸੇ ਬਹੁਤ ਸੁਣਦਾ ਰੱਬ।
ਉਹ ਭਾਈ ਕੋਈ ਚੱਕਰ ਨਹੀਂ, ਕਈ ਦਿਨ ਕਈ
ਐ ਵੀ ਕਿਤੇ ਬਾਬੇ ਦੇ ਬਾਬੇ ਨਾ ਮਰ ਜਾਣ।
ਹੋਰ ਕਿਆ,
ਦਿਨਾਂ ਦੇ ਪ੍ਰੋਸੈਸਿੰਗ 'ਚ ਚੱਲਦੀ ਤੀ ਗੱਲ, ਤਾਂ ਕਰਕੇ। ਚਲੋ ਫਿਰ ਹੁਣ ਥੋੜੀ ਜਿਹਾ ਤੇਲ ਚੋਲੀਏ।
ਫੇਰ ਠੀਕ ਆ। ਚੱਲ ਆ ਜਾ ਆ ਜਾ ਆ ਜਾ। ਲਓ ਭਾਈ, ਇਧਰ ਫੈਮਿਲੀ ਖੜੀ ਸਾਡੀ ਸਾਰੀਓ।
ਇੱਧਰ ਆਓ ਤੁਸੀਂ ਮੜੇ, ਇੱਧਰ ਖੜੋ ਜੀ।
ਭਾਈ ਦੇਖ ਲਓ ਕਿੰਨੇ ਬੰਦੇ ਸਵਾਗਤ ਵਾਸਤੇ ਖੜੇ ਆ ਤੇਰੇ, ਕਿੰਨੇ ਬੰਦੇ ਖੜੇ ਸਵਾਗਤ ਵਾਸਤੇ।
ਹੋਰ ਕਿਆ, ਇੱਧਰ ਆਓ ਜੀ।
ਜੈਸਮੀਨ ਨੇ ਦੇਣਾ ਸਾਨੂੰ ਵੀ ਸਾਰਿਆਂ ਨੂੰ।
ਆਪਾਂ ਥੋੜੇ ਥੋੜੇ ਵੰਡ ਲਾਂਗੇ, ਦਸ ਦਸ ਪੰਜ।
ਜੇ ਕੱਲੇ ਕੱਲੇ ਨੂੰ ਸ਼ਗਨ ਦੇਣ ਲੱਗ ਗਿਆ ਅਗਲਾ, ਬਸ ਫਿਰ। ਲੈ ਭਾਈ ਸਿਰ ਢੱਕ ਲਾ ਪਹਿਲਾਂ ਲੈ ਕੇ ਬਾਬੇ ਦਾ ਨਾਂ। ਸ਼ਾਬਾਸ਼।
ਅੰਨੀ ਕੀ ਤਾਕਤ ਦਿੱਤੀ ਹੈ ਮੈਨੂੰ ਮੇਰੇ ਮਾਪਿਆਂ ਨੇ।
ਉਹ ਤਾਂ ਮੈਂ ਹੀ ਕਿਹਾ ਸਿਰ ਢੱਕ ਲਾ।
ਵਿਆਹ ਵੀ ਕਰਦੇ ਅੱਜ।
ਹੋ ਜੂਗਾ ਉਹ ਵੀ, ਹੋ ਜੂਗਾ, ਹੋ ਜੂਗਾ ਉਹ ਵੀ ਟਾਈਮ ਆਉਣ ਨਾਲ।
ਲਓ ਜੀ, ਬਚਨ ਹੋ ਗਏ ਬਾਬਾ ਜੀ ਦੇ। ਗੱਡੀ ਦੇ ਟਾਇਰਾਂ ਪਰ ਪਾ ਦੀ ਥੋੜਾ ਥੋੜਾ। ਹਾਂ, ਮੈਂ ਰਾਤ ਕੁੜੀਆਂ ਨੂੰ ਉਹਨਾਂ ਨੂੰ ਕਹੀ ਗਿਆ, ਉਹ ਚੱਲ ਨਿਆਣੀਆਂ ਤੀਆਂ ਉਹ, ਟਾਇਰਾਂ ਪਰ ਕਹਿੰਦੇ ਹੁੰਦੇ ਪਾਈ ਦਾ।
ਤੇ ਮੈਨੂੰ ਲੈ ਕੇ ਜਾਇਆ ਕਰੋ ਤੁਸੀਂ।
ਹਾਂ ਲੈ ਬਈ, ਰੱਬ ਵਾਧਾ ਕਰੇ, ਭਾਗਾਂ ਵਾਲੀ ਹੋਵੇ ਗੱਡੀ।
ਬਰਕਤ ਕਰੇ ਬਸ।
ਲਿਆ ਹੁਣ ਲਿਆ ਜੀ।
ਲੈ ਜੀ ਲੋ ਸ਼ਗਨ।
ਲੈ ਭਾਈ ਸ਼ਗਨ ਤੇ ਦੇ
ਕਿੰਨੇ ਦਈਏ ਯਾਰ?
ਜਿੰਨੇ ਤੈਂ ਕਹਿ ਤੇ ਵੀਰੇ ਜ਼ਿਆਦਾ ਬਸ ਤੇਰੀ ਖੁਸ਼ੀ ਚਾਹੀਦੀ ਆ।
ਦੇ ਗਿਆਰਾਂ ਕੁ ਰੁਪਏ ਯਾਰ।
ਅੰਨੇ ਨਹੀਂ ਲੈਣੇ, ਅੰਨੇ ਨਹੀਂ ਲੈਣੇ।
ਉਹ ਆ
ਉਹ ਅੰਨੇ ਸੱਚੀ ਨਹੀਂ ਲੈਣੇ।
ਉਹ ਫੜ ਲਓ।
ਮੇਰੀ ਗੱਲ ਸੁਣ ਵੀਰੇ, ਤੇਰਾ ਮੇਰਾ ਕੁਛ ਵੰਡਿਆ ਵਾ?
ਉਹ ਫ- ਉਹ ਨਹੀਂ, ਉਹ ਬੰਦੇ ਦਾ ਨਹੀਂ।
ਦਿਓਰ ਭਰਜਾਈ ਦਾ ਕੁਛ ਨਹੀਂ ਵੰਡਿਆ ਵਾ ਹੁੰਦਾ।
ਉਹ ਕੋਈ ਉਹ ਉਹ
ਤੈਨੂੰ ਕਿਆ ਲੱਗਦਾ?
ਉਹ ਆਦਾ
ਘਰ ਤੇ ਰਹਿਣੇ।
ਇੱਕ ਮਿੰਟ ਮੇਰੀ ਗੱਲ ਸੁਣ, ਤੈਨੂੰ ਕਿਆ ਲੱਗਦਾ ਪੰਜ ਸੌ ਰੁਪਇਆ ਦੇ ਕੇ ਤੇਰਾ ਖਹਿੜਾ ਛੁੱਟ ਜੂ?
ਮੇਰੀ ਗੱਲ ਤਾਂ,
ਤੂੰ ਕਹਿ ਦੇ ਵੀ ਛੁੱਟ ਜੂ।
ਮੈਂ ਕਿਹੜਾ ਕਹਿੰਦਾ ਮੇਰਾ ਖੜਾ ਸੁੱਟਣਾ? ਮੈਂ ਤਾਂ ਕਹਿੰਦਾ ਹੀ ਨਹੀਂ ਮੇਰਾ ਖੜਾ ਸੁੱਟਣਾ।
ਪਾਰਟੀ ਤਾਂ ਬਾਈ ਕਰਨੀ ਪੈਣੀ।
ਨਹੀਂ ਵੀਰਾ ਪੰਜ ਸੌ ਦਿੰਦਾ।
ਉਹ ਫੜੋ ਤਾਂ ਕੋਈ ਨਹੀਂ, ਉਹ ਕਰ ਲਵਾਂਗੇ, ਕੋਈ ਨੀ।
ਨਹੀਂ ਵੀਰੇ, ਦੋ ਸੌ ਰੁਪਇਆ ਦੇ ਦੇ ਚੱਲ।
ਉਹ ਉਹ ਫੜ ਲਓ।
ਤੂੰ ਮੇਰੀ ਫੇਵਰਟ ਮਠਿਆਈ ਤਾਂ ਲੈ ਕੇ ਆਇਆ ਹੈ।
ਉਹ ਤੁਸੀਂ, ਹਾਂ, ਉਹ ਲਿਆਂਦੀ।
ਮੈਂ ਚਮਚਮ ਲੱਗ ਮੈਂ ਚਮਚਮ ਮੰਗਾਈ ਹੈ।
ਚੱਲ ਬਾਈ ਇੱਥੇ
ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਮੈਂ ਤਾਂ ਘੱਟ ਮੰਗਦੀ ਤੀ, ਮੇਰੀ ਫੇਵਰਟ ਮਠਿਆਈ ਲੈ ਕੇ ਆਇਆ।
ਹਾਂ ਮੈਂ ਹੁਣ ਉਰੇ ਬੋਲ ਨਹੀਂ ਤਾਂ ਸਕਦਾ, ਨਹੀਂ ਗਿਆਰਾਂ ਰੁਪਏ ਗੱਲ ਵੀ ਵੈਸੇ ਸਰ ਸਕਦਾ ਤਾਂ।
ਕਿਹਾ ਹੀ ਤਾਂ ਮੈਂ ਤੁਹਾਡੇ ਸਾਹਮਣੇ ਪਹਿਲਾਂ ਮੂਰੇ ਨੂੰ ਆਓ, ਹੁਣ ਵੀਰਾ ਅੰਦਰ ਨੂੰ ਗੱਡੀ ਲੈ ਕੇ ਆਊਗਾ ਸ਼ੂਟ ਨੂੰ।
ਹਾਂ ਬਾਬਾ ਜੀ ਗਿਆਰਾਂ ਰੁਪਏ ਦੇ ਦੇਣੇ ਤੇ ਯਾਰ।
ਕੋਈ ਗੱਲ ਨਹੀਂ। ਉਹ ਯਾਰ ਕੋਈ ਗੱਲ ਨਹੀਂ, ਘਰ ਦੀ ਗੱਲ ਆ ਆਪਣੀ।
ਹਾਂ
ਤੁਹਾਨੂੰ ਬੜੀ ਜਲਨ ਹੁੰਦੀ ਆ।
ਘਰ 'ਚ ਰਹਿਣੇ, ਪੈਸੇ ਕਿਤੇ ਜਾਣੇ ਆ?
ਚੱਲ ਆ ਜਾ, ਆ ਜਾ ਫਿਰ ਲੈ ਕੇ ਬਾਬੇ ਦਾ ਨਾਮ। ਲਿਆ ਭਾਈ ਗੱਡੀ ਅੰਦਰ, ਇੱਧਰ ਨੂੰ ਲਾ ਦੀ ਅਮਨ। ਵਾਹਿਗੁਰੂ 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 ਵਾਹਿਗੁਰੂ। ਬਾ ਇੱਥੇ ਹੀ ਰੋਕ ਲਾ। ਲੈ ਬਾਈ ਵਧਾਈਆਂ ਤੈਨੂੰ ਇੱਕ ਵਾਰ ਫੇਰ।
ਵਧਾਈਆਂ ਜੀ, ਵਧਾਈਆਂ।
ਹੈਂ ਬਹਿ ਜਾ।
ਲਓ ਭਾਈ।
ਲੈ ਬਈ ਮੁੰਡਾ ਡੱਬਾ ਵੀ ਲੈ ਕੇ ਆਇਆ ਇਹ।
ਇਹ ਭਰਾਵਾ ਡੱਬਾ ਉਧਰੇ ਦੇ।
ਮੈਂ ਲਾ, ਉਹ ਕੋਈ ਗੱਲ ਨਹੀਂ।
ਤਾਕੀ ਹੌਲੀ ਲਾਏ ਕਰ, ਨਵੀਂ ਆ। ਹਾਂ
ਲੋ ਜੀ ਮਾਤਾ ਜੀ, ਲੋ।
ਲਿਆਓ ਜੀ। ਇਹ ਮੇਰੇ ਪੁੱਤ ਨੂੰ ਲੱਖ ਲੱਖ ਵਧਾਈਆਂ ਹੈ।
ਹੋਰ ਜੀ, ਹੋਰ ਵਧਾਈਆਂ, ਵਧਾਈਆਂ,
ਹਾਂ
ਵਧਾਈਆਂ ਵਧਾਈਆਂ।
ਵਧਾਈਆਂ ਵਧਾਈਆਂ ਅਮਨ।
ਵਧਾਈਆਂ ਜੀ, ਵਧਾਈਆਂ ਜੀ, ਬਹੁਤ ਬਹੁਤ ਤੁਹਾਨੂੰ ਜ਼ਿਆਦਾ ਜੀ।
ਸ਼ਗਨ ਤਾਂ ਬਾਈ ਅਮਨ ਦਾ ਵੀ ਬਣਦਾ।
ਓਹੋ ਯਾਰ, ਇਹ ਥੋੜਾ ਗੱਲ ਲੈ ਲੈ,
ਨਾ ਪੁੱਤ, ਮੈਂ ਨਹੀਂ ਦੇਣੇ।
ਨਾ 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 ਨਾ,
ਇਹ ਤੇ ਥੋੜਾ ਗੱਲ ਹੈ, ਇਹ ਤਾਂ ਸ਼ਗਨ ਵਾਲੀ
ਨਹੀਂ ਨਹੀਂ, ਇਹ
ਨਹੀਂ ਨਹੀਂ
ਗੱਲ ਲੈ।
ਤਾਂ ਮੈਂ ਆਪਣੇ ਕਹਿੰਦੇ ਦਿੱਤੇ ਆ।
ਨਹੀਂ, ਇਹ ਤਾਂ ਸਾਡਾ ਵੀ ਫਰਜ਼ ਬਣ ਨਹੀਂ,
ਓਹੋ, ਇਹ ਤਾਂ ਫਿਰ ਕੀ ਹੋਇਆ? ਕੋਈ ਵੰਡਿਆ ਵਾ?
ਨਾ ਪੁੱਤਾ ਕਿਆ ਹੋ ਗਿਆ?
ਫਰਜ਼ ਤਾਂ ਸਾਡਾ ਵੀ ਬਣਦਾ ਯਾਰ, ਇਹਨਾਂ ਨਾ ਕਹਿ।
ਇਹ ਤਾਂ ਹੈ ਹੀ ਆ, ਚਲੋ।
ਹੈਂ
ਹੂੰ।
ਇੱਕ ਚੀਜ਼ ਹੋਰ ਮੈਂ ਕਹੂੰਗੀ, ਜਿੰਨਾ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਵੀ ਛੋਟੇ ਛੋਟੇ ਬੱਚਿਆਂ ਦੇ ਪੈਰ ਲਵਾਉਂਦੇ, ਵੈਸੇ ਤਾਂ ਚਲੋ ਸਾਰੇ ਧਰਮ ਆਪਣੇ ਆ, ਅਸੀਂ ਆਪਣੇ ਨੂਰ ਦੇ ਪੈਰ ਲਵਾਉਂਗੇ।
ਫਰਜ਼ ਤਾਂ ਸਾਡਾ ਵੀ ਬਣਦਾ। ਹਾਂ ਹੂੰ
ਉੱਥੇ
ਹਾਂ ਉਹ
ਹਾਂ,
ਕੋਈ ਛੋਟਾ ਜਿਹਾ ਹੈ ਨਹੀਂ ਤਾਂ।
ਉਹ ਵੀ ਤਾਂ ਚਾਹੀਦਾ ਏ। ਉਹ ਕੁਛ ਉਹ ਕਿਆ ਹੁੰਦਾ ਉਹ
ਲਾਉਣੇ ਵਾਸਤੇ।
ਨਹੀਂ, ਆਲਤਾ ਆਲਤਾ ਹੁੰਦਾ, ਆਪਾਂ ਨੇ ਉਹ ਨਹੀਂ ਲਾਉਣਾ ਹੈਗਾ, ਕਿਉਂਕਿ ਉਹਨਾਂ ਦੀ ਹੁਣ ਆਪਣੀ ਮਰਿਆਦਾ ਹੁੰਦੀ ਆ ਕੋਈ।
ਲਾਲ ਲਾਲ ਜਿਹਾ। ਹਾਂ
ਆਪਾਂ ਨੇ ਤਾਂ ਵੈਸੇ ਬਸ ਇੱਕ ਸ਼ੌਂਕ ਨੂੰ ਲਾ ਦੇਣਾ।
ਉਹ ਦੇਖੀ ਗਾਂ ਕਰਿਓ ਜੀ ਉਧਰ ਨੂੰ ਬੱਚੇ, ਗਾਂ ਆ ਗਈ।
ਦੇਖਿਓ ਗਾਂ ਆ ਗਈ। ਚਲੋ ਲਿਆ ਦੀਦੀ।
ਇਹ ਵੀ ਕਹਿੰਦੀ ਮੈਂ ਵੀਡੀਓ ਚ ਆਉਣਾ।
ਕਹਿੰਦੇ ਵੀ ਜਦ ਨੂਰ ਹੋਈ ਤੇ ਅਮਨੇ ਵੀਰੇ ਨੇ ਵੀ ਇਹਨੂੰ ਚੱਕ ਕੇ ਬਹੁਤ ਲਾਡ ਕਰਿਆ ਸੀਗਾ, ਤਾਂ ਕਰਕੇ ਅੱਜ ਮੁੜ ਜਾ ਆ ਦੇ ਪੁੱਤ।
ਹਾਂ ਲਓ ਭਾਈ ਉਹਦੇ ਉਹਦੇ ਪੁੱਤ
ਪਹਿਲਾਂ ਚੀਜੀ ਮੰਗਦੀ ਆ।
ਵਾਹਿਗੁਰੂ।
ਏ, ਉਹ ਕਹਿੰਦੀ ਪਹਿਲਾਂ ਚੀਜ਼ੀ ਦਓ।
ਚਲੋ ਜੀ, ਵਾਹਿਗੁਰੂ।
ਚਲੋ ਜੀ ਵਾਹਿਗੁਰੂ।
ਹੱਥ ਲਾ ਦੋ, ਹੱਥ ਲਾਓ ਪੁੱਤ, ਹੱਥ
ਹੱਥ ਵੀ ਲਾ ਦੇ,
ਵਾਹਿਗੁਰੂ ਵਾਹਿ।
ਲਾਓ, ਗੱਦੀ ਨੂੰ ਹੱਥ ਲਾਓ।
ਮੱਥਾ ਟੇਕ ਦੇ, ਮੱਥਾ ਟੇਕ ਦੇ।
ਹੱਥ ਵੀ ਲਾ ਦੇ। ਵਾਹਿਗੁਰੂ। ਮੱਥਾ ਟੇਕ ਦੇ, ਮੱਥਾ ਟੇਕ ਦੇ, ਮੱਥਾ ਟੇਕ ਦੇ।
ਮੱਥਾ ਟੇਕ, ਮੱਥਾ ਟੇਕ ਦੇ।
ਉਹ ਰਹਿਣ
ਚਲੋ ਚਲੋ, ਸੌਰੀ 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 ਸੌਰੀ।
ਧੱਕੇ ਨਾਲੇ ਟਕਾਤਾ ਵਿਚਾਰੀ ਨੇ।
ਫੜਿਓ ਦੀਦੀ। ਓਹੋ ਗੱਡੀ ਉਹ ਹੋ ਗਈ ਥੋੜੀ ਜੀ।
ਉਹ ਕੋਈ ਨਹੀਂ।
ਚੱਲ ਕੋਈ ਨਹੀਂ ਕੋਈ।
ਓਹੋ, ਹਾਏ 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 ਹਾਏ, ਫਿਰ ਤਾਂ ਮੈਂ ਸਵੇਰੇ ਐਵੇਂ ਘੰਟਾ ਲਾਇਆ।
ਹੈ
ਮੈਂ ਫਿਰ ਐਵੇਂ ਘੰਟਾ ਸਾਫ਼ ਕਰਨ ਲਾਇਆ ਸਵੇਰੇ।
ਹਾਂ ਉਰੀ ਕਰ ਦੇਣੀ ਸੀ ਸਾਫ ਇਹਨਾਂ ਨੇ ਯਾਰ।
ਹੋਰ ਹੋਰ ਠੀਕ ਨਹੀਂ।
ਠੀਕ ਆ ਠੀਕ ਆ।
ਮੇਰੀ ਫੇਵਰਟ ਮਠਿਆਈ, ਮੇਰੇ ਤੇ ਤਾਂ ਭਾਈ ਵੇਟ ਹੁੰਦਾ ਨਹੀਂ।
ਹਾਂ ਕਿਆ ਮੰਗਾਇਆ ਤੈਂ?
ਠੀਕ ਹੈ, ਆਏਂ ਕਰਿਓ ਦੀਦੀ, ਮਾੜੀ ਜੀ ਕਕੌਲੀ ਲਿਆਇਓ ਪਹਿਲਾਂ, ਭੋਗ ਨੂੰ ਕੱਢਦਾ ਮਾੜੀ ਜੀ ਹੈ।
ਦੇਖ ਲਓ ਇਹ ਦੇਖ ਲਓ ਬਾਈ, ਇਹ ਕਹਿ ਕੇ ਹੀ ਮਠਿਆਈ, ਕਹਿ ਕੇ ਹੀ ਚੌਲ ਬਣਵਾ ਲੈਂਦੀ ਆ। ਹੈਂ
ਦੇਖ ਲਾਂ ਦਿਓ।
ਚੌਲ।
ਉਹ ਚੌਲ ਜਦ ਕਿਤੇ ਭੈਣ ਰਾਈ ਕੋ ਰੋਟੀ ਖਾਣ ਜਾਂਦੇ ਆ ਕਿਸੇ ਬੂਆ ਕੋਲ,
ਮੈਂ ਮਾੜੀ ਗੱਲ,
ਹੂੰ
ਇਹ ਇਹ ਚੌਲ ਬਣਵਾ ਲੈਂਦੀ ਕਹਿ ਕੇ।
ਇੱਧਰ ਵੀ ਆਹੀ ਗੱਲ।
ਉਹ ਕੋਈ ਨਹੀਂ,
ਮੈਨੂੰ ਕਹਿੰਦਾ ਚਾਹ ਪਰ ਬੁਲਾਉਣੇ ਆ ਤੁਸੀਂ, ਮੈਂ ਕਿਹਾ ਪੀਲੇ ਚੌਲ ਬਣਾ ਲਈ, ਰੋਟੀ ਪਰੇ ਬਣਾ ਲੈਂਦੇ ਆ ਫਿਰ।
ਹਾਂ ਹਾਂ,
ਮੈਂ ਕਿਹਾ ਨਾ ਤੂੰ ਚਾਹ ਪਰੇ ਬਣਾਈ, ਪੀਲੇ ਚੌਲ ਖਾਣੇ ਆ ਫਿਰ।
ਆਪਾਂ ਚਾਹ ਨਾ ਮਿੱਠੇ ਚੌਲ ਕਰ ਦਵਾਂਗੇ ਨਾ।
ਹਾਂ,
ਮੈਂ ਕਿਹਾ ਚੌਲ ਨਹੀਂ ਵੀਰੇ, ਮਿਰਚ ਵਾਲੇ, ਮਿਰਚ ਵਾਲੇ।
ਮਿੱਠੇ ਚੌਲ ਚਾਹ ਕਿਤੇ ਜੱਗ ਕਰਾਉਣਾ,
ਹੈ
ਇਹ ਨਾ ਮਿਰਚਾਂ ਵਾਲੇ,
ਜੱਗ ਕਰਾਉਣਾ।
ਮਿਰਚਾਂ ਇਹਨੇ ਨੂਣ ਵਾਲੇ ਚੌਲ ਚਾਹੀਦੇ ਆ।
ਚੱਲ
ਅੱਛਾ ਜੀ,
ਇਹ ਚੌਲ ਜ਼ਰੂਰ ਚਾਹੀਦੇ ਆ, ਜਿਹੜੇ ਮਰਜ਼ੀ ਹੋਣ।
ਆ ਭਾਈ ਆਹ
ਲੈ ਬਈ ਆ ਬਾਬੇ ਦੇ ਨਾਮ ਦਾ।
ਫਿਰ ਤਾਂ ਚੌਲਾਂ ਨਾਲ ਸਰਦਾ, ਫਿਰ ਤਾਂ ਵਧੀਆ ਗੱਲ ਹੈ।
ਠੀਕ ਆ, ਲੈ ਭਾਈ ਦਿਓਰਾ ਪਹਿਲਾਂ ਕਰ ਮੂੰਹ ਮਿੱਠਾ।
ਬਾਕੀ ਛਕੋ ਜੀ ਹੁਣ। ਹਾਂ
ਓਹੋ, ਉਹ ਤੁਸੀਂ ਖਾਓ ਕੋਈ।
ਹੁਣ ਛੇਤੀ ਦੇ ਕੇ ਮੇਰੀ ਜੋੜੀ ਵਾਲੀ ਵੀ ਲਿਆ ਆਪਣੀ ਵਾਲੀ,
ਓਹੋ,
ਹਾਂ
ਠੀਕ ਆ? ਆ ਲੈ ਫੜ ਪੀਸ ਖਾ ਇਹਨੂੰ।
ਚੱਲ
ਛੇਤੀ ਦੇ ਕੇ ਮੈਨੂੰ ਦਰਾਣੀ ਵੀ ਲਿਆ ਦੇ,
ਆ ਜਾ।
ਹਾਂ
ਤੇਰੀਆਂ ਚੁਗਲੀਆਂ ਕਰੇ ਕਰਾਂ ਮੜੀ ਜੀਆਂ ਉਹਦੇ ਕੋਲ।
ਅੱਗੇ ਕਿਹੜਾ ਘੱਟ ਕਰ ਦਿਓ ਸਾਡੀਆਂ।
ਲਓ ਮੰਮੀ ਚੱਕੋ ਚੱਕੋ।
ਅੱਗੇ ਮਾਤਾ ਕੋ ਕਰੀ ਜਾਂਦੀ ਆ ਹੈ, ਫਿਰ ਦਰਾਣੀ ਕੋ ਕਰੀ ਜਾਊਂਗੀ।
ਹਾਂ, ਫਿਰ
ਨਾ ਨਾ, ਇਹ ਨੀ ਕਰਦੀ ਐ ਤਾਂ ਸਿਫਤ ਕਰਦੀ ਆ, ਅਮਨੇ ਦੀ ਸਿਫਤ ਕਰਦੀ ਆ ਬਈ।
ਅੱਗੇ ਮਾਤਾ ਨੂੰ ਫੋਨ ਲਾ ਲੈਂਦੀ ਆ।
ਇਹਦੇ ਇਹਦੇ ਚੁਗਲੀਆਂ ਕਰਕੇ ਮੈंने ਪਾਪ ਧੋਣੇ ਆ।
ਹਾਂ।
ਅੱਛਾ ਠੀਕ ਆ।
ਹਾਂ ਲਓ ਦੀਦੀ।
ਲਓ ਜੀ ਛਕੋ ਮਠਿਆਈ ਸਾਰੇ ਜਾਣੇ।
ਹੂੰ।
ਉਹ ਰਲ ਮਿਲ ਕੇ ਟਾਈਮ ਲੰਘਿਆ।
ਨੂਰੂ,
ਹੋਰ ਹੋਰ
ਨੂਰੂ ਦੀ ਸਤਿ ਸ੍ਰੀ ਅਕਾਲ ਇੱਕ ਵਾਰ ਦੁਬਾਰਾ ਬੁਲਾਉਣੀ
ਭਾਈ ਕੋਈ ਦੂਸਰਾ ਪੀਸ ਨਾ ਲਿਓ,
ਹੂੰ
ਅੰਦਰ।
ਮੇਰੀ ਫੇਵਰਟ ਆ, ਮੈਂ ਤਾਂ ਰੱਖਣੀ ਆ।
ਨਾ ਆਪਾਂ ਹੋਰ ਲਿਆਵਾਂ, ਕੋਈ ਗੱਲ ਨਹੀਂ।
ਦੀਦੀ ਰਸ
ਹਾਂ
ਲੈ ਪੁੱਤ ਆ ਜਾ।
ਖਾ ਲਾ ਦੀਦੀ।
ਦੀਦੀ ਲੈ, ਤੂੰ ਤਾਂ ਸੱਚੀ ਓ ਛੱਡਤੀ, ਮੈਂ ਕਰਦੀ ਮਜ਼ਾਕ।
ਨਹੀਂ ਨਹੀਂ, ਬਸ ਬਸ
ਆਹ ਦੇਖੀ ਲੈ ਭਾਈ, ਇਹ ਡੈਟਿੰਗ ਵਾਲੇ ਬੰਦੇ, ਠੀਕ ਆ,
ਨਹੀਂ ਮੈਂ
ਹਾਂ
ਇਹਨਾਂ ਨੇ ਮਿੱਠਾ ਕਿੱਥੇ ਖਾਣਾ, ਅਸੀਂ
ਖਾਣਾ ਨਹੀਂ।
ਹੂੰ ਤੂੰ ਵੀ ਘੱਟ ਖਾਏ ਕਰ ਥੋੜਾ ਜਿਹਾ।
ਉਹ ਆ ਜਿਹੜਾ ਥੁੰਨ ਥੁੰਨ ਕੇ ਖਾਂਦੇ ਆ। ਖਾ ਲੈ, ਮੇਰੀ ਫੇਵਰਟ ਚੀਜ਼ ਆ।
ਆ ਜਾ ਪੁੱਤ।
ਨੂਰੂ, ਓ ਨੂਰੂ, ਉਹ ਤਾਂ ਬੁਲਾਈ ਸਤਿ ਸ੍ਰੀ ਅਕਾਲ।
ਭਾਜੀ ਵੀ ਆ ਗਏ ਇੱਧਰ।
ਉਹ ਪਾਰੀ ਨਹੀਂ ਕਰਨੀ।
ਕਿਆ ਚੱਲਦਾ ਅੱਜ ਕੱਲ੍ਹ ਇੱਧਰ?
ਲਓ ਜੀ ਅੱਜ ਕੱਲ ਤਾਂ ਚਮਚਮੇ ਚੱਲਦੀ।
ਮਿੱਠਾ ਚੱਲ ਰਿਹਾ ਫਿਲਹਾਲ ਤਾਂ, ਚਮ ਚਮ ਚੱਲ ਰਹੀ।
ਹਜੇ ਤਾਂ ਕੁਛ ਨਹੀਂ ਚੱਲਦਾ।
ਅਮਨ ਸਿੰਘ, ਵਧਾਈਆਂ ਤੈਨੂੰ।
ਵਧਾਈਆਂ ਜੀ ਵਧਾਈਆਂ।
ਹਾਂ,
ਹਜੇ ਤਾਂ ਚਮਚਾ ਚੱਲਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਨੀ? ਹੋਰ ਸੁਣਾ
ਤੇ
ਬੈਠੋ ਫਿਰ, ਚਾਹ ਪਾਣੀ ਪਿਲਾਏ।
ਗੱਲਬਾਤ ਕੋਈ?
ਵਧੀਆ।
ਲਿਆ ਮੈਨੂੰ ਤਾਂ ਖਿਲਾ ਦੇ।
ਤੁਸੀਂ ਰਹਿਣ ਦੋ ਯਾਰ, ਘਟ ਜਾਣੀ
ਖਾ ਤੇ ਲੈ
ਹੂੰ
ਯਾਰ, ਰਹਿਣ
ਹੋਰ ਲਵਾ ਦੂੰਗਾ ਤੈਨੂੰ ਡੱਬਾ, ਖਾ ਲਈ ਜਿਹੜਾ ਖਾਣਾ ਹੈਂ।
ਇਹਨੂੰ ਚੰਗੇ ਦੁਕਾਨ 'ਚ ਰਖਾ ਲਓ।
ਮੈਂ ਤਾਂ ਮੈਂ ਤਾਂ ਸੋਚਿਆ ਸੀਗਾ, ਮੈਂ ਕਿਹਾ ਚੋਲੇ ਲਿਆਵਾਂ।
ਲੈ ਆ ਤਾਰੀ ਕਬਰ ਜਿਹਾ।
ਹੈ।
ਮੈਂ ਤਾਂ ਸੋਚਿਆ ਸੀਗਾ ਚੋਲੇ ਲਿਆਵਾਂ।
ਹੂੰ
ਕੋਈ ਨਹੀਂ, ਕੋਈ ਨਹੀਂ, ਹੁਣ ਅਗਲੇ ਬਲੌਗ 'ਚ ਜਿੱਥੇ ਨੂੰ ਆਪਾਂ ਨੇ ਜਾਣਾ ਚੌਲ ਖਾਵਾਂਗੇ।
ਠੀਕ ਨਹੀਂ ਬਣਵਾ ਕੇ।
ਹਾਂ
ਕੋਈ ਨਹੀਂ ਕੋਈ ਨਹੀਂ, ਠੀਕ ਨਹੀਂ।
ਨੂਰੂ ਪੁੱਤ ਬੁਲਾ ਦੇ ਸਤਿ ਸ੍ਰੀ ਅਕਾਲ। ਉਹ ਪਾਰੀਆਂ ਹੀ ਕਰੀ ਜਾਂਦੀ ਅੱਜ ਤਾਂ।
ਹਾਂ ਚੱਲੀਏ ਜੀ ਫਿਰ।
ਹੋਰ ਅਮਨ ਮੈਂ ਤਾਂ ਠੀਕ ਆ।
ਹਾਂਜੀ ਹਾਂ, ਵਧੀਆ ਵਧੀਆ ਸੀਗੇ, ਠੀਕ ਸੀਗੇ।
ਹੂੰ ਚਲੋ ਵਧੀਆ ਚਾਹੀਦੀ ਆ।
ਲਾਉਣੇ ਚਾਹ ਦਾ ਲਿਆ ਪੁੱਤ, ਚਾਹ ਬਣੀ ਪਈ ਆ।
ਹਾਂ
ਗੱਡੀ ਬਾਈ ਬਹਿ ਜਾ ਬਹਿ ਜਾ ਕਰਾਉਂਦੀ ਆ ਗੱਡੀ, ਲੁੱਕ ਬਹੁਤ ਵਧੀਆ। ਹੂੰ ਬਾਕੀ ਹੁਣ ਚਲਾਏ ਤੇ ਪਤਾ ਲੱਗੂਗਾ। ਵੈਸੇ ਉੱਦਣ ਮੈਂ ਹੀ ਲੈ ਕੇ ਆਇਆ ਏਜੰਸੀ ਚੋਂ, ਬਹੁਤ ਵਧੀਆ ਚੱਲਦੀ ਆ। ਵਿੱਚ ਤੋਂ ਸਪੇਸ ਬਹੁਤ ਆ ਵਿੱਚ, ਸਵਿਫਟ ਨਾਲੋਂ ਵੀ ਜ਼ਿਆਦਾ ਸਪੇਸ ਆ ਜੀ ਇਹਦੇ 'ਚ।
ਮੈਡਮ ਜੀ ਵਿੱਚ ਦੇ ਦਿਖਾਓ।
ਪਿੱਛੇ ਮਤਲਬ ਮੂਹਰੇ ਮੈਂ ਬੈਠ ਕੇ ਜਦ ਮੈਂ ਚਲਾਉਂਦਾ ਤਾਂ ਮੇਰੇ ਪਿੱਛੇ ਮੇਰੇ ਜਿੰਨਾ ਹੀ ਲੰਬਾ ਮੁੰਡਾ ਛੇ ਫੁੱਟ ਦਾ, ਇੱਕ ਮਿੰਟ ਨਹੀਂ ਆਟੋਮੈਟਿਕ ਨਹੀਂ ਹੈ, ਗੇਅਰ ਵਾਲੀ ਆ।
ਜਿਵੇਂ ਸਰ ਕਹਿੰਦੇ ਨੇ ਆਟੋਮੈਟਿਕ ਆ ਉਵੇਂ ਇਹ। ਓਕੇ।
ਮੇਰੇ ਪਿੱਛੇ ਇੱਕ ਮੁੰਡਾ ਛੇ ਫੁੱਟ ਦਾ ਹੀ ਹੋਰ ਬੈਠਾ ਤਾ, ਉਹ ਬਿਲਕੁਲ ਕੰਫਰਟੇਬਲ ਤਾ, ਕੋਈ ਮਤਲਬ ਇੱਦਾਂ ਨਹੀਂ ਤਾਂ ਹੈ ਵੀ ਸੀਟ ਗਾਹਾਂ ਨੂੰ ਕਰੀ ਬਾਈ ਮਾੜਾ ਜਿਹਾ, ਨਹੀਂ ਤਾਂ ਇੱਦਾਂ ਹੀ ਹੋਈ ਜਾਂਦਾ ਬਾਈ ਮਾੜੀ ਜਿਹੀ ਗਾਹਾਂ ਨੂੰ ਕਰ ਲਾ ਯਾਰ ਸੀਟ।
ਐਨ ਖੁੱਲੀ ਡੁੱਲੀ ਗੱਡੀ ਆ ਬਿਲਕੁਲ।
ਉੱਥੋਂ ਗਿਆ ਕਰਾਇਆ ਇਲਾਜ।
ਲਓ ਜੀ, ਡਿੱਗੀ 'ਚ ਵੀ ਪੂਰੀ ਸਪੇਸ ਆ ਇਹਦੇ ਗੱਡੀ।
ਉਹ ਜਗ੍ਹਾ ਨਾ।
ਹਾਂ ਜੀ ਹਾਂ, ਮੈਂ ਇੱਕ ਮੁੰਡੇ ਨੇ ਨਾ, ਮੈਂ ਮੈਨੂੰ ਉਹ ਦੱਸਦਾ ਤਾ ਉੱਥੇ ਬਾਈ ਆਪਣਾ ਜਿੱਦਣ ਗੱਡੀ ਲੈਣ ਗਏ ਵੇ ਤੇ,
ਬਹੁਤ ਬੜੀ ਡਿੱਗੀ ਹੈ।
ਹੂੰ।
ਉਹ ਕਹਿੰਦਾ ਇਹਨੇ ਉਹਨੇ ਟੈਕਸ ਕਟਾ ਕੇ ਟੈਕਸੀ ਵਿੱਚ ਲਾਈ ਆ ਗੱਡੀ ਇਹ।
ਚੰਡੀਗੜ੍ਹ ਹੈ ਕਿੱਥੇ?
ਨਹੀਂ ਨਹੀਂ, ਕਿਤੇ ਲੋਕਲ ਜਾਣ ਨੂੰ ਲਾਈ ਹੋਣੀ ਆ ਕਿਤੇ।
ਉਹ ਠੀਕ ਆ।
ਗੱਲ ਆਏ ਡਿੱਗੀ ਬਹੁਤ ਬੜੀ ਆ, ਵਿੱਚ ਵੀ ਸਪੇਸ ਬਹੁਤ ਆ।
ਯਾਰ ਜਿੱਦਣ ਜਿੱਦਣ ਆਪਾਂ ਗੱਡੀ ਲੈ ਕੇ ਆਏ ਸੀ, ਇੱਕ ਹੋਰ ਨਹੀਂ ਆਪਾਂ ਨੂੰ ਮਿਲਿਆ ਸੀ ਮਿੱਤਰ ਦੋਸਤ ਬਾਹਰ, ਉਹਨਾਂ ਨੇ ਬਲੈਨੋ ਲਈ ਸੀ, ਉਹਨਾਂ ਨੇ ਵੀ ਟੈਕਸੀ ਦਾ ਕੰਮ ਉਹਨਾਂ ਦਾ, ਚੱਲ ਉਹਨਾਂ ਕਈ ਪਹਿਲਾਂ ਪੰਜ ਸੱਤ ਗੱਡੀਆਂ ਹੈਗੀਆਂ, ਸਵਿਫਟ ਵੀ ਹੈਗੀ, ਉਹ ਕਹਿੰਦੇ ਨਹੀਂ ਯਾਰ ਬਲੈਨੋ ਲੈਣੀ ਆ, ਉਹਨਾਂ ਦਾ ਕੰਮ ਬਹੁਤ ਹੈ, ਸ਼ਿਮਲੇ ਵਗੈਰਾ ਜਾਂਦੇ ਆ, ਦੂਰ ਦੂਰ ਜਾਂਦੇ ਆ ਟੂਰ ਲੈ ਕੇ।
ਹਾਂ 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 ਹੂੰ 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 ਨਹੀਂ, ਗੱਡੀ ਬਹੁਤ ਵਧੀਆ ਯਾਰ।
ਜੇ ਕੋਈ ਜ਼ਿਆਦਾ ਸਮਾਨ ਆਪਾਂ ਜੰਗਲਾ ਲਾ ਦਿੰਦੇ ਹੋਣੇ।
ਹੂੰ ਉਹ ਜੰਗਲਾਂ ਵਿੱਚ ਸ- ਬਥੇਰਾ ਸਮਾਨ ਰੱਖ ਹੁੰਦਾ ਉੱਪਰ
ਵਿੱਚ
ਹਾਂ, ਵਿੱਚ ਤਾਂ ਬਹੁਤ
ਜੀ।
ਵੀ ਜਗ੍ਹਾ ਹੈਗੀ, ਉੱਪਰ ਵੀ ਜੰਗਲਾ ਲੱਗ ਜਾਂਦਾ।
ਆ ਜਾਂਦਾ।
ਦੋ ਦੋ ਟੈਂਕੀ ਤਾਂ ਖੁੱਲੇ ਆ ਜਾਣੇ ਚ।
ਜਾਣੀ ਗੱਲ ਗੱਲ ਪਤਾ ਕਿਆ ਜੀ, ਮੁੱਕ ਦੀ ਗੱਲ ਤਾਂ ਐ ਜਿਹੜੀ ਡਿੱਗੀ ਵਾਲੀ, ਜਿੱਦਾਂ ਹੁਣ ਡਿਜ਼ਾਇਰ ਆ ਜਾਂ ਹੋਰ ਗੱਡੀਆਂ, ਉਹ ਡਿੱਗੀਆਂ ਕਰਕੇ ਥੋੜ੍ਹੀਆਂ ਜਿਹੀਆਂ ਜ਼ਿਆਦਾ ਟੈਕਸੀ ਨੂੰ ਚੱਲਦੀਆਂ।
ਆਹੋ ਐਨੀ
ਉਨੀ ਡਿੱਗੀ ਤੇ ਇਹਦੀ ਵੀ ਹੈਗੀ ਆ ਲਗਭਗ ਹੈ ਨਾ।
ਮੇਨ ਤਾਂ ਕਾਰਨ ਆਹੀ ਹੁੰਦਾ। ਹੂੰ, ਡਿੱਗੀ ਇਹਦੀ ਵੀ ਉਹਨਾਂ ਜਿੰਨੀ ਉਹ ਹੈਗੀ ਆ।
ਹੈਗੀ ਆ।
ਹਾਂ, ਐਨ ਸੇਮ ਡਿੱਗੀ ਆ ਇਹਦੀ ਵੀ, ਤੇ ਮਤਲਬ ਟੈਕਸੀ ਨੂੰ ਤਾਂ ਕਰਕੇ ਐਨ ਵਧੀਆ ਚੱਲ ਰਹੀ ਆ।
ਵਧੀਆ ਭਾਈ, ਲੈਣਾ ਕਰੇ।
ਵਧੀਆ, ਨਾਲੇ ਘਰ ਵਾਸਤੇ ਵਧੀਆ ਗੱਡੀ।
ਹੂੰ, ਬਿਲਕੁਲ ਬਿਲਕੁਲ, ਕਾਮਯਾਬ ਹੋਵੇ ਜੀ ਬੰਦਾ, ਗਾਹਾਂ ਵਾਧਾ ਕਰੇ ਗੱਡੀ।
ਹੂੰ
ਅੱਛਾ, ਇੱਥੇ ਖੁੱਲਦੀ ਹੈ।
ਹਾਂ, ਨਹੀਂ ਨਹੀਂ, ਇੱਥੇ ਇਹਦੇ ਵਿੱਚ ਹੈ, ਅੰਦਰ ਨਹੀਂ ਹੈਗਾ ਸਿਸਟਮ ਇਹਦਾ, ਇਹ ਵਧੀਆ ਕੀਤਾ ਵਾ ਇਹਨਾਂ ਨੇ।
ਨਹੀਂ ਨਹੀਂ, ਆ ਥੱਲੇ ਉਰੇ ਉਰੀ ਆ ਜੀ ਬਟਨ ਇਹਦੇ ਥੱਲੇ ਹੀ ਆ ਇਹ। ਹਾਂ ਹਾਂ, ਆਹ ਸੋਚਾ ਜੀ, ਆ ਦੇਖੋ, ਆਹ ਸੋਚਾ ਨਾ ਜਿਹੜਾ
ਅੱਛਾ।
ਇਦਾਂ।
ਇਹ ਜਿੱਦਾਂ ਹੁਣ ਗੱਡੀ
ਨਹੀਂ, ਅੰਦਰ ਜੇ ਮਤਲਬ ਇਸ ਤਰ੍ਹਾਂ ਹੀ ਖੁੱਲ ਖੁੱਲ ਤਾਂ ਨਹੀਂ ਸਕਦੀ, ਇੱਕ ਲੌਕ ਕਰੀ ਵੀ ਤਾਂ ਖੁੱਲੂਗੀ,
ਨਹੀਂ, ਹਾਂ, ਜੇ ਜੇ
ਹਾਂਜੀ,
ਇਹ ਨਹੀਂ ਖੁੱਲਦੀ ਹੈਗੀ।
ਜੇ ਗੱਡੀ ਅਨਲੌਕ ਆ, ਜੇ
ਅਨਲੌਕ ਤਾਂ ਹੀ ਖੁੱਲੂਗੀ।
ਜੇ ਗੱਡੀ ਖੁੱਲੀ ਖੜੀ ਤਾਂ ਖੁੱਲਣਾ ਇਹਨੇ, ਨਹੀਂ ਨਹੀਂ ਖੁੱਲਣਾ।
ਹਾਂ ਜੇ ਗੱਡੀ ਤਾਂ ਖੁੱਲਣੀ ਆ ਸੁੱਚ ਨਾਲ, ਨਹੀਂ ਨਹੀਂ ਖੁੱਲਣੀ।
ਨਹੀਂ ਤਾਂ ਉਹ ਤਾਂ ਮੋਹਰੇ ਤੇ ਖੁੱਲਣਾ ਹੀ ਨੇ।
ਹਾਂ, ਨਹੀਂ ਤਾਂ ਫਿਰ
ਉਹੀ ਤਾਂ ਮੈਂ ਕਹਿੰਦਾ।
ਐਦਾਂ ਹੁਣ ਆ ਦੇਖੋ, ਇਹ ਆ ਲੋਕ ਲਾਤਾ
ਉਹ ਟਾਕੀ ਤਾਂ ਲਾ ਪਹਿਲਾਂ, ਟਾਕੀ ਲਾ। ਇਹਦਾ ਹੋਰ ਸਿਸਟਮ ਆ, ਫੰਕਸ਼ਨ ਜੇ ਕਈ ਆ ਇਹਦੇ 'ਚ।
ਆ, ਹੁਣ ਖੁੱਲਣੀ ਆ ਦੇਖੋ, ਇੱਕ ਵਾਰੀ ਲੋਕ ਖੋਲਤਾ, ਹੁਣ ਨਹੀਂ ਖੁੱਲਣੀ ਇਹ ਡਿੱਗੀ ਇਹ।
ਹਾਂ, ਹੁਣ ਨਹੀਂ ਖੋਲਣੀ ਦੇ।
ਆ ਹੁਣ ਦੋ ਵਾਰੀ ਇਦਾਂ।
ਵੀਰੇ,
ਬੱਲੇ ਬੱਲੇ ਬੱਲੇ, ਐਨੀ ਚਾਹ
ਮਾੜਾ ਜਿਹਾ ਹੁਣ ਬੈਠ ਵੀ ਲੈਣ ਦੋ।
ਉਹ ਬੈਠ, ਚੱਲ ਕੋਈ ਨਾ, ਸਾਨੂੰ ਜੱਟਾਂ ਨੂੰ ਨਹੀਂ ਕੋਈ ਉਹ ਰੌਲਾ ਹੁੰਦਾ ਵੀ ਹਾਂ ਬੈਠ ਕੇ ਚਾਹ ਪੀਣੀ ਆ।
ਭਾਈ ਤੁਸੀਂ ਪੀ ਲਈ? ਤੁਸੀਂ
ਖੇਤਾਂ ਮਾ ਸਾਰੀ ਦਿਹਾੜੀ ਖੜ ਕੇ ਹੀ ਕੰਮ ਕਰਦੇ ਆ ਸਾਡੇ।
ਇਹਨਾਂ ਨੂੰ ਬੜੇ ਭਾਜੀਆਂ ਨੂੰ ਪਤਾ ਲੱਗ ਗਿਆ ਸੀ ਵੀ ਅਮਨਾ ਮੇਰਾ ਗੱਡੀ ਲੈ ਕੇ ਆਉਂਦਾ। ਦੇਖ ਲਓ, ਇੰਨੀ ਇੰਨੀ ਦੂਰ ਤੇ ਆਏ ਆ ਤੁਰ ਕੇ। ਇਹਨਾਂ ਦਾ ਸਪੈਸ਼ਲ thank you ਕਰੋ।
ਹਾਂ
ਉਹ ਤਾਂ ਇਹ ਤਾਂ ਆਪਣੇ ਖਾਸ ਬੰਦੇ ਆ, ਇਹ ਤਾਂ ਨੇੜੇ ਹੀ ਰਹਿੰਦੇ ਆ।
ਹਾਂ,
ਤਾਂ ਹੀ ਕਿਹਾ ਵੀ ਸਪੈਸ਼ਲ। ਉਹ ਬੜੇ ਭਾਜੀ ਆਪਣੇ ਜੇ ਗੁੱਸਾ ਕਰਕੇ ਫਿਰ ਔਖਾ ਹੋ ਜੂ।
ਉਹ thank you ਤੁਹਾਨੂੰ।
ਵੈਸੇ ਤਾਂ
ਨਹੀਂ ਨਹੀਂ ਨਹੀਂ,
ਨਾ ਨਾ,
ਕਰਦੇ ਨਹੀਂ,
ਉਹ ਨਹੀਂ,
ਬੜਾ ਪ੍ਰਾਹੁਣਾ ਤਾਂ ਸਭ ਤੇ ਖਾਸ ਬੰਦਾ।
ਵੈਸੇ ਤਾਂ ਕਦੇ ਕਰਦੇ ਨਹੀਂ, ਤਾਂ ਹੀ ਤਾਂ ਮੈਂ ਕਿਹਾ ਵੈਸੇ ਤਾਂ ਕਰਦੇ ਨਹੀਂ।
ਹਾਂ
ਹਾਂ,
ਫਿਰ ਵੀ thank you ਦਿਲੋਂ ਕਹੋ ਭਾਈ, thank you.
ਨਹੀਂ ਨਹੀਂ, thank you ਭਾਜੀ ਬਹੁਤ ਬਹੁਤ ਤੁਹਾਡਾ।
ਸਾਨੂੰ ਬਹੁਤ ਖੁਸ਼ੀ
ਹਾਂ
ਹਾਂ ਠੀਕ ਹੈ, ਠੀਕ ਨੇ ਜੀ।
ਹੋਈ ਹੈ।
ਨਹੀਂ ਨਹੀਂ, ਚੱਲ ਜੇ ਕਿਸੇ ਨੂੰ ਖੁਸ਼ੀ ਆ ਅਗਲਾ ਤਾਂ ਹੀ ਹਾਜ਼ਰ ਹੁੰਦਾ ਖੁਸ਼ੀ 'ਚ, ਹਨਾ।
ਹੂੰ ਹੂੰ ਉਹ ਤਾਂ ਹੈ ਹੀ ਹੈ,
ਤੇ ਨਹੀਂ ਚੱਲ ਮਾਤਾ ਖੁਸ਼ ਆ ਹੁਣ?
ਐਨ ਪੂਰੇ ਖੁਸ਼ ਆ,
ਹੂੰ, ਠੀਕ ਆ ਠੀਕ ਆ, ਚੱਲ ਚੱਲ ਵਧੀਆ।
ਕੋਈ ਚੱਕਰ ਨਹੀਂ, ਠੀਕ ਨਹੀਂ।
ਚਲੋ ਬਹਿ ਜਾਓ ਉੱਧਰ।
ਚਲੋ ਮਿਲਦੇ ਆ ਜੀ ਫੇਰ ਅੱਗੇ।
ਚਾਹ ਪੀ ਬੜ ਗਿਆ ਮੈਂ।
ਹੋਰ ਅਮਨ?
ਵਧੀਆ ਵਧੀਆ।
ਠੀਕ ਆ। ਉਹ ਪਪੂਲਰਾਂ ਦਾ ਫਿਰ ਕਿਆ ਬਣਿਆ? ਪਪੂਲਰ ਕਹਿੰਦਾ ਤਾਂ ਲਾਉਣੇ ਹੋਰ।
ਆਹੋ ਯਾਰ, ਪਪੂਲਰ ਯਾਰ ਪਹਿਲਾਂ ਚੋਥ ਮੈਂ ਤੈਨੂੰ ਦੱਸਦਾ ਰਿਹਾ, ਉੱਥੇ ਇੱਕ ਜਗ੍ਹਾ ਦੇਖਣ ਗਏ।
ਹੂੰ।
ਉਹ ਥੋੜਾ ਬਈਆ ਕੁਛ ਪਪੂਲਰ ਵੀ ਹੈ ਨਹੀਂ, ਕਹਿੰਦੇ ਪਨੀਰੀ ਮੋਗੀ ਮੋਗੀ।
ਅੱਛਾ।
ਫਿਰ ਮੈਂ ਇੱਧਰ ਰੋਪੜ ਵੀ ਦੇਖਣ ਆਇਆ ਤਾਂ।
ਹਾਂ।
ਬੇਲੇ ਵੱਲ ਵੀ ਗਏ, ਉੱਥੇ ਉਹ ਵੀ ਕਹਿੰਦੇ ਪਨੀਰੀ ਖਤਮ ਹੈ, ਰੇਟ ਤੀਹ ਰੁਪਏ ਕਹਿੰਦੇ ਅਸੀਂ ਮੰਗਾਉਂਗੇ।
ਹੂੰ।
ਇੱਧਰੋਂ ਕਿੱਥੋਂ ਜਾਮਨਾ ਨਾ ਕਿੱਧਰੋਂ ਬੂਟੇ ਮੰਗਾਉਂਦੇ ਉਹ।
ਹੂੰ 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 ਹੂੰ।
ਉਹ ਯਾਰ ਉਹ ਪਿਛਲੀ ਵਾਰ ਵੀ ਇੱਕ ਬੰਦੇ ਨੇ ਲਾਏ ਸੀ ਆਪਣੇ ਨੇ, ਉਹ ਉੱਤੇ ਸੁੱਕ ਗਏ।
ਉਹ ਲਾਈ, ਉਹ ਸੁੱਕ ਜਾਂਦੇ। ਜਮਨਾ ਨਗਰ ਤੇ ਅੱਠ ਦਸ ਦਿਨ ਗੱਡੀ ਜਾਂਦੇ ਸੁੱਕੇ ਪਏ ਤੇ।
ਹਾਂ, ਬਿਨਾਂ ਪਾਣੀ ਤੇ।
ਪਾਣੀ ਦੇ ਬਗੈਰ ਖੜੇ ਰੱਖਣੇ ਬਾਹਰ ਹੀ।
ਹਾਂ।
ਉਦੋਂ ਲੱਕੜੀਆਂ।
ਆਹੋ, ਬੂਟੇ ਦਾ ਤਾਂ ਅਸਲ 'ਚ ਪੰਦਰਾਂ ਵੀਹ ਦਿਨ ਬਾਅਦ ਪਤਾ ਲੱਗਦਾ ਜਾਂ ਪੱਤੇ ਨਿਕਲਣ ਲੱਗਦੇ ਵੀ ਕਿਹੜਾ ਹਰਾ ਹੋਊ ਕਿਹੜਾ ਨਹੀਂ।
ਮੇਰੇ ਛੇ ਸੌ ਬੂਟਾ ਪਾਣੀ 'ਚ ਖੜਾ ਡੁੱਬਿਆ ਵਾ।
ਹਾਂ ਜੀ।
ਪੰਜ ਤਰੀਕ ਤੱਕ ਲਾਣਾ ਜਾ ਕੇ।
ਪਾਣੀ ਵਿੱਚ ਵੀ ਕਹਿੰਦੇ ਘੱਟੋ ਘੱਟ ਇਹਨੂੰ ਹਫਤਾ ਰੱਖਣਾ ਚਾਹੀਦਾ, ਘੱਟੋ ਘੱਟ ਆ ਹਫਤਾ ਵੀ।
ਉਹ ਰੱਖਿਓ ਵੀਹ ਤਰੀਕ ਦੇ।
ਹਾਂ, ਫਿਰ ਪਾਣੀ ਖਿੱਚ ਲੈਂਦਾ ਬੂਟਾ ਐਨ, ਫਿਰ ਕੱਲਾ ਕੱਲਾ ਹੀ ਛਿੱਟੀ ਐਨ ਹਰੀ ਹੁੰਦੀ ਆ।
ਉਹ ਤਾਂ ਹੈ ਹੀ ਆ, ਜਿੱਦਾਂ ਕਣਕ ਨੂੰ ਮਾੜਾ ਮੋਟਾ ਫਿਰ ਪਾਣੀ ਘੱਟ ਲੱਗੇ।
ਹਾਂ।
ਉਹਦੇ ਕਰਕੇ ਹੁਣ ਜੇ ਕਣਕ ਨੂੰ ਪਾਣੀ ਨਾਲ ਕਣਕ ਡਿੱਗ ਜਾਣਾ, ਕਣਕ ਭਾਰੀ ਐਤਕੀ ਵੈਸੇ ਵੀ।
ਹਾਂ।
ਉਹ ਪਾਣੀ ਚੜ ਜਾਂਦਾ ਫਿਰ ਹੀ ਆਪਣੀ ਜੜ ਨਾਲ ਹੀ ਤੁਰ ਪੈਣਾ।
ਫਿਰ ਹਾਂ, ਫਿਰ ਪਾਣੀ ਦੀ ਜੇ ਮੰਨ ਲਾ ਹੁਣ ਜਿੱਦਾਂ ਪਾਣੀ ਜੇ ਕਿਤੇ ਕਿਸੇ ਬੂਟੇ ਨੂੰ ਉੱਚਾ ਨੀਵਾਂ ਥਾਂ ਆ, ਨਾ ਵੀ ਪਾਣੀ ਪਹੁੰਚਿਆ, ਉਹ ਫਿਰ ਹਰਾ ਹੋ ਜਾਂਦਾ ਏ। ਬਾਕੀ ਬਾਅਦ ਮਾ ਵੀ ਜੇ ਨਾ ਪਹੁੰਚਿਆ ਫਿਰ ਤਾਂ ਉਹਨੇ ਸੁੱਕਣਾ ਹੀ ਆ।
ਉਹ ਤਾਂ ਹੈ।
ਪੱਤੇ ਉੱਦਾਂ ਨਿਕਲ ਜਾਂਦੇ ਕੱਲੇ ਕੱਲੇ ਬੂਟੇ ਦੇ ਹੀ ਜੇ ਆਪਾਂ।
ਕਣਕ ਦੇ ਪੱਕਣੇ ਟਾਈਮ ਜਿੱਕਣ ਫਿਰ ਬੂਟਿਆਂ ਨੂੰ ਪਾਣੀ ਲੱਗਦਾ ਨਹੀਂ ਹੈਗਾ।
ਹਾਂਜੀ।
ਪਹਿਲਾਂ ਪਾਣੀ ਮੇ ਰੱਖੇ ਹੁੰਦੇ ਫਿਰ।
ਥੋੜਾ ਦਮ ਰੱਖਦੇ।
ਭਰ ਜਾਂਦਾ ਪਾਣੀ ਦਾ ਬੂਟਾ ਉੱਪਰ ਤਾਂ ਖਿੱਚ ਗਿਆ।
ਦਮ ਰੱਖਦੇ ਆ ਫਿਰ। ਹਾਂ।
ਟਾਈਮ ਨਿਕਲ ਜਾਂਦਾ।
ਹਾਂਜੀ ਹਾਂ।
ਡਾਕਰ ਪੈਲੀ ਆ, ਉਹ 'ਚ ਤਾਂ ਚੱਲ ਪੈਂਦਾ ਕੰਮ।
ਹਾਂ।
ਥੋੜੀ ਬਾਈ ਉੱਪਰਲੀ ਆਪਣੀ ਪੈਲੀ ਆ, ਇਹ ਚ ਥੋੜਾ ਜਿਹਾ ਹੋ ਜਾਂਦਾ।
ਬੱਸੀ ਜਾਂਦੀ ਨਾ ਉੱਥੇ ਔਖਾ ਹੁੰਦਾ।
ਉੱਥੇ ਥੋੜਾ ਜਿਹਾ ਕੰਮ ਹੋ ਜਾਂਦਾ ਤੇ ਛੇ ਛੇਤੀ ਮਾੜੀ ਜਿਹੀ ਵਢਾਣੀ ਪੈਂਦੀ।
ਇਸ ਵਾਰ ਤਾਂ ਬੂਟਾ ਲੱਗਿਆ ਇੰਨਾ ਕਿ ਸਿਰਾ ਹੀ ਟੁੱਟ ਗਿਆ ਬੂਟੇ ਦਾ ਸਿਰਾ ਹੀ।
ਬੂਟਾ ਬਹੁਤ ਲੱਗਿਆ।
ਬੇਲੇ ਤੱਕ ਨਾ ਰੋਜ਼ ਗੱਡੀਆਂ ਭਰ ਭਰ ਜਾਂਦੀਆਂ।
ਤੁਹਾਡੇ ਕੋਲ ਲੋਕੀ ਲਾਉਂਦੇ ਨਾ ਹੁੰਦੇ ਤੇ ਕਿਤੇ ਵੀ, ਹੁਣ ਬੂਟਾ ਹੀ ਬੂਟਾ ਖੜਾ।
ਮੈਂ ਇੱਕ
ਹਾਂ।
ਟੈਂਪੂ ਗਿਆ, ਹੁਣ ਛਿੱਟੀ ਨਹੀਂ ਮਿਲਣੀ ਤੁਹਾਨੂੰ ਉੱਧਰ ਦੇਖ ਲਓ, ਪਹਿਲਾਂ ਹੀ ਬੁੱਕ ਕੀਤੀ।
ਬੁੱਕ ਹੋਈਆਂ ਵੀ ਹੁੰਦੀਆਂ ਜੀ ਪਹਿਲਾਂ ਹੀ।
ਪੰਦਰਾਂ ਬਾਈ ਕਿੱਲੇ ਲਾਏ ਵਿੱਚ ਦੇਖ ਲਾ, ਉਹਦਾ ਬਾਈ ਕਿੱਲੇ ਮੈਂ ਪੰਦਰਾਂ ਦਿਨ ਹੋ ਗਏ ਮੇਰਾ ਗੁਆਂਢੀ ਕਹਿੰਦਾ ਵੀ ਚੱਲ ਵੀ ਦੋ ਸੌ ਛੱਟੀ ਲੈਣੀ ਹੈ ਲੈ ਕੇ ਜਾ, ਵੀ ਚੱਲ ਚੱਲਦੇ ਰੇਟ ਕਰੇ ਉਹਦੇ ਨਾਲੇ। ਦੇਖ ਲਾ ਦੋ ਸੌ ਛੱਟੀ ਵੀ ਨਹੀਂ ਮਿਲੀ, ਕਹਿੰਦਾ ਬਾਈ ਬਾਈ ਕਿੱਲੇ ਬਾਈ ਕਿੱਲੇ ਬੁੱਕ ਕਰ ਦੇ ਲੈ।
ਬੱਲੇ ਬੱਲੇ ਬੱਲੇ।
ਇੰਨੀ ਵਧੀਆ।
ਮੈਂ ਤਾਂ ਆਪ ਦੱਸਿਆ ਨਾ, ਮੈਂ ਘੁੰਮਿਆ
ਕੁਆਲਿਟੀ ਵਧੀਆ ਉਹਦੀ ਬੰਦੇ ਦੀ।
ਹਾਂ।
ਮੈਂ ਘੁੰਮਿਆ ਸੀਗਾ ਇੱਕ ਦਿਨ।
ਮਤਲਬ ਇੰਨੀ ਡਿਮਾਂਡ ਆ।
ਉੱਥੇ ਮਿਲੇ ਨਹੀਂ ਬੂਟੇ।
ਹਾਂ।
ਮੁੜ ਕੱਲ ਫਿਰ ਗਏ ਸੀ ਇੱਧਰ, ਬੜਾ ਚਿਰ ਭੱਦੀ ਭੁੱਦੀ ਘੁੰਮੇ।
ਹੂੰ, ਕਿੰਨਾ ਕਿੰਨੇ ਕਿੰਨਾ ਬੂਟਾ ਲਾਉਣਾ?
ਬੂਟਾ ਲਾਣਾ ਅੱਠ ਸੌ ਬੂਟਾ ਲਾਣਾ।
ਕਿੰਨੀ ਜਗ੍ਹਾ 'ਚ?
ਦੋ ਕੁ ਕਿੱਲੇ ਲਵਾਣਾ।
ਹਾਂ ਠੀਕ ਹੈ।
ਬਾਂਦੇ ਵਿੱਚ ਦੋਵੇਂ ਪਾਸੇ ਨੂੰ ਬਾਂਦੇ ਲਾਓ ਯਾਰ ਬੂਟੇ, ਉਹੀ ਕਾਮਯਾਬ ਹੁੰਦੇ।
ਹਾਂ ਹਾਂ।
ਨਾ ਬਹਿੰਦਾ ਬੂਟਾ ਪੜਦਾ।
ਉਹ ਫਿਰ ਆਏ ਆ ਤਿੰਨ ਸਾਲ 'ਚ ਪਟਾ ਦੇ ਚਾਹੇ।
ਪੱਟਾ ਜਾਏ ਤਾਂ ਨਾ ਗੜਾਈ ਹੁੰਦੀ ਨਾ ਪੋਲਾ ਹੁੰਦਾ।
ਨਾਲੇ ਨਾਲੇ ਹੋਰ ਆਈ ਫਸਲ ਹੋਈ ਜਾਂਦੀ ਦੋਹੇ ਪਾਸੇ ਨੂੰ, ਨਾਲੇ ਤਿੰਨ ਸਾਲ ਦਾ ਤਿਆਰ ਹੋ ਜਾਂਦਾ ਬੂਟਾ।
ਬੂਟਾ ਤਿਆਰ ਏ ਛੇਤੀ ਉਹ ਹੁੰਦਾ ਜਿਹੜਾ ਟਰੈਕਟਰ ਦੋਹਾਂ ਪਾਸੇ ਨੂੰ ਬਹਿੰਦਾ।
ਹਾਂ, ਉਹਦੀ ਸਫਾਈ ਹੋਈ ਜਾਂਦੀ।
ਪੱਟ ਜਾਂਦੀ ਆਲੇ ਦੁਆਲੇ ਵਿਹਲਾ ਹੋ ਜਾਂਦਾ।
ਹਾਂ ਜੀ, ਹਾਂ।
ਸਾਵਾਂ ਦੂਆ ਵੱਟ ਜਾਂਦਾ, ਉਹ ਟੈਟੇ ਰਹਿੰਦੀ ਵੱਟ।
ਹੂੰ।
ਉਹ ਬਾਹ ਹੀ ਨਹੀਂ ਹੁੰਦਾ ਨਾ ਟਰੈਕਟਰ ਮੁੜੇ ਨਾ ਵਿੱਚ ਜੇ ਟਰਾਲੀ ਬਾਲ ਲਓ, ਕਣਕ ਚੋਂ ਨਹੀਂ ਨਿਕਲਦੀ, ਮੁੜ ਕੇ ਦੇਖੀ ਜੋ ਵਾਲਾ ਦੁਆਲਾ।
ਔਖਾ ਹੋ ਜਾਂਦਾ। ਹਾਂ।
ਇਹ ਗੱਲ ਹੈ।
ਸਹੀ ਗੱਲ ਹੈ।
ਹੋਰ ਤਾਂ ਇੱਥੇ ਕਿਆ ਆ ਬੂਟੇ ਨਾਲ ਕਰਨਾ।
ਬਿਲਕੁਲ।
ਚੱਲ ਵਧੀਆ, ਚਾਰ ਪੈਸੇ ਇਕੱਠੇ ਆ ਜਾਂਦੇ ਆ।
ਬਸ, ਬਸ।
ਵਿਹਲੇ ਬੰਦੇ ਨਾਲ ਤਾਂ ਬੂਟੇ ਲਾ ਕੇ ਫਾਇਦਾ, ਫਸਲ ਹੋ ਜਾਂਦੀ ਦੋ ਸਾਲ।
ਉਹ ਤੁਹਾਡੇ ਨਾਲੇ ਪਤਾ ਕਿਆ ਗੱਲ ਹੈ ਜੀ, ਤੁਹਾਡੇ ਵੱਲ ਹੈਗੀ ਲਾਈਟ ਚੌਵੀ ਘੰਟੇ।
ਸੜ ਜਾਂਦੀ ਨੀ।
ਹਾਂ, ਤੁਹਾਡੇ ਇਹ ਅਸਲ ਵਿੱਚ ਬੂਟਾ ਬਲਦਾ ਪਾਣੀ ਨਾਲੇ, ਪਾਣੀ ਪੂਣੀ ਲੱਗੀ ਜਾਂਦਾ ਨਾ, ਤਾਂ ਕਰਕੇ।
ਇਹ ਬੂਟੇ ਜਦ ਸੁੱਕਦੇ, ਆਪਾਂ ਕਣਕ ਵਢਾਈ ਕਰਦੇ ਆ ਨਾ, ਉਸ ਵੇਲੇ ਕਣਕ ਨੂੰ ਪਾਣੀ ਰੁਕ ਜਾਂਦਾ,
ਹਾਂ, ਉਸ ਵੇਲੇ ਪਤਾ ਕਿਆ ਕਰੇ ਬੰਦਾ, ਹਿੰਮਤ ਨਾਲ ਕਣਕ ਕਣਕ ਬਣਾ ਵਢਾ ਕੇ ਹਿੰਮਤ ਨਾਲ ਪਹਿਲਾਂ ਪਹਿਲਾ ਕੰਮ ਇਹੀ ਰੱਖੇ ਵੀ ਇਹਨਾਂ ਨੂੰ ਪਾਣੀ ਛੱਡਣਾ।
ਉਸ ਵੇਲੇ ਇਹਦੀ ਹੀਟ ਬਣਦੀ।
ਉਹ ਯਾਰ ਦੱਸਾਂ ਗੱਲ ਕਿਆ, ਤੂੜੀ ਹੁੰਦੀ ਪਹਿਲਾਂ ਭਈਏ ਤੂੜੀ ਚੱਕਣ ਦੇ ਚੱਕਰ ਰਹਿੰਦਾ ਆਪਣਾ, ਤੂੜੀ ਮਾਰ ਦੇ ਵੱਟ ਮਾਰ ਕੇ ਲਾ
ਤੂੜੀ ਚੱਕਦੇ
ਤੂੜੀ ਨੂੰ ਭਰਾਵਾ ਬੱਟੇ ਮਾਰ ਦੇਵੇ।
ਦੇਵੇ।
ਨਿਕਲ ਜਾਂਦੀ ਕਣਕ ਜਾਂ ਤੂੜੀ ਦਾ ਗਰਾ ਵਿੱਚ ਪਿਆ ਹੁੰਦਾ, ਲੋਕੀ ਕਹਿੰਦੇ ਤੂੜੀ ਭੇਜਣੀ, ਉਹਦੇ ਕਰਕੇ ਬੂਟੇ ਸੁੱਕ ਜਾਂਦੇ।
ਹੂੰ
ਹੂੰ, ਨਹੀਂ ਚਲੋ ਉਹ ਤਾਂ ਭਲਾ ਹੈ, ਪਰ
ਹੂੰ
ਚੱਲੀ ਜਾਂਦਾ ਸਭ ਕੁਝ ਏਦਾਂ ਹੀ ਹੋਈ ਜਾਣਾ,
ਆਏ ਆ ਵੀ ਹਾਂ ਬਿਲਕੁਲ ਬਿਲਕੁਲ।
ਸਾਰਾ ਕੁਛ।
ਹੋਰ ਕਣਕ ਵਧੀਆ ਸਾਰੀ?
ਹੋਰ ਹੋਰ ਕਣਕ ਵਧੀਆ ਐਤਕੀ, ਮੀਂਹ ਮੂੰਹ ਵਧੀਆ ਪੈ ਗਿਆ ਨਾ ਉਹਦੇ ਕਰਕੇ ਐਤਕੀ ਤਾਂ ਚੱਲ ਵਧੀਆ ਹੀ ਹੈ।
ਹੂੰ, ਹਾਂ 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 ਹਾਂ।
ਪਰ ਗਰਮੀ ਹੁਣ ਬਹੁਤ ਹੋਣ ਲੱਗ ਪਈ ਅੱਜ, ਧੁੱਪ ਬਹੁਤ, ਦੋ ਤਿੰਨ ਦਿਨ ਹੋ ਗਏ ਵਧੀਆ।
ਠੀਕ ਆ ਠੀਕ ਆ। ਹੁਣ ਗਰਮੀ ਹੋ ਗਈ ਹਾਂ। ਠੰਡ ਵੈਸੇ ਹਜੇ ਜਾਣੀ ਚਾਹੀਦੀ ਤੀ ਲੰਬੀ ਹੋਰ।
ਕਿਆ ਪਤਾ ਲੱਗ ਜੂ, ਕਿਆ ਤਾਂ ਮੀਂਹ ਮੂੰਹ ਪੈ ਜਾਵੇ, ਕਿਆ ਪਤਾ ਇਹ ਤਾਂ ਹੁਣ।
ਜੇ ਇੱਕ ਅੱਧਾ ਮੀਂਹ ਗਿਰ ਗਿਆ ਨਾ ਫੇਰ ਆ।
ਇਹ ਕੋਈ ਪਤਾ ਨਹੀਂ। ਕੱਲ੍ਹ ਦੀ ਧੁੱਪ ਤਾਂ ਏਦਾਂ ਹੋਈ, ਇਹਦਾ ਚੇਤ ਫਗਣੇ ਦਿਨ ਹੁੰਦੇ ਜਾ ਕੇ
ਹਾਂ ਉਹੀ ਤਾਂ ਹੈ ਜੀ।
ਅੱਜ ਬਹਿ ਖੜੇ ਨਹੀਂ ਤਾਂ ਕੋਟੀ ਪਾ ਕੇ ਧੁੱਪੇ ਬੈਠ ਕੇ ਦਿਖਾ ਦੇਵੇ।
ਹਾਂ ਮੈਂ ਉਹੀ ਗੱਲ ਆ, ਹੁਣ ਦੁੱਧ ਤੇ ਆਇਆ, ਜਾਕਟ ਖੋਲ੍ਹ ਕੇ ਆਇਆ,
ਬਹੁਤ ਔਖਾ ਆ।
ਹੂੰ
ਅੱਧੇ ਅੱਧਾ ਦੁੱਧ ਪਾ ਕੇ ਜਾਕਟ ਖੋਲ੍ਹਣੀ ਪਈ।
ਤੇ ਉਹ ਤਾਂ ਇਹ ਬੰਦਾ ਵਾਲੇ ਸਾਧਨ ਮੋਟਰਸਾਈਕਲ 'ਤੇ ਠੰਡ ਕਿੰਨੀ ਲੱਗਦੀ ਹੈ।
ਮੋਟਰਸਾਈਕਲ ਪਾ ਨਾਲੇ ਹਾਂ ਦੇਖ ਲਾ ਤੂੰ।
ਹੂੰ।
ਹੂੰ, ਚਲੋ ਚਲੋ ਜੀ, ਫਿਰ ਮਿਲਦੇ ਆ ਤੁਹਾਨੂੰ ਅਗਲੇ ਬਲੌਗ 'ਚ ਕਿਸੇ 'ਚ। ਇੱਥੇ ਤਾਂ ਤੁਹਾਨੂੰ ਪਤਾ ਹੀ ਆ ਵੀ ਗੱਲਾਂ ਤਾਂ ਮੁੱਕਦੀਆਂ ਹੀ ਨਹੀਂ ਆ, ਜਿੰਨੀਆਂ ਮਰਜ਼ੀ ਕਰੀ ਜਾਓ, ਹੈ ਨਾ। ਬਾਕੀ ਤੁਸੀਂ ਵੀ ਵਧਾਈਆਂ ਬਹੁਤ ਲੋਕਾਂ ਨੇ, ਬਹੁਤ ਸਾਡੀ ਫੈਮਿਲੀ ਨੇ ਵਧਾਈਆਂ ਦਿੱਤੀਆਂ ਜੀ ਕਮੈਂਟਾਂ 'ਚ, ਸਿਰਾ ਹੀ ਟੁੱਟਿਆ ਪਿਆ ਕਹਾਣੀ ਵੀ।
ਆਪਣੇ ਵੀਰੇ ਦੇ ਪਿੰਡ ਤੋਂ ਵੀ ਕਮੈਂਟ ਆਏ ਆ।
ਹਾਂ ਬਹੁਤ ਵਧੀਆ ਕਮੈਂਟ ਆਏ ਵੇ, ਸਾਰਿਆਂ ਨੇ ਵਧਾਈਆਂ ਦਿੱਤੀਆਂ ਜੀ।
ਕਿਸੇ ਨੇ ਕਿਹਾ ਅਮਨਾ ਵੀਰਾ ਸਾਡੀ ਭੂਆ ਦਾ ਮੁੰਡਾ, ਪਤਾ ਨਹੀਂ ਕਿਆ, ਇਦਾਂ ਦੇ ਬਹੁਤ ਕਮੈਂਟ ਆਏ ਆ, ਕੋਈ ਕੁਛ ਲੱਗਦੇ, ਕੋਈ ਕੁਛ ਲੱਗਦੇ।
<laughs> ਨਹੀਂ ਬਹੁਤ ਕਮੈਂਟ ਆਏ ਵੇ ਆ ਬਹੁਤ। ਅਤੇ ਚਲੋ ਸਾਰਿਆਂ ਦਾ ਤੁਹਾਡਾ ਧੰਨਵਾਦ ਆ ਜੀ ਦਿਲ ਤੋਂ। ਅਤੇ ਚਲੋ ਮਿਲਦੇ ਹਾਂ ਜੀ ਫਿਰ ਕਿਸੇ ਅਗਲੇ ਬਲੌਗ 'ਚ, ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ।